ਇਹ ਮਾੜਾ ਝੋਨਾ ਬੱਕਰੀ ਲਈ ਮਾੜਾ।
ਵਿੱਚ ਦਾਣੇ ਖਾਂਦੀਆਂ ਨੇ ਕਣਕ ਦੇ, ਉਹਦੇ ਨਾਲ ਵੀ ਹੁੜਦਾ।
ਝੋਨਾ ਨਾ ਖਵਾਉਣਾ ਚਾਹੀਦਾ।
ਫੇਰ ਇਹਦਾ ਨਿਰੀ ਜ਼ਹਿਰ ਆ।
ਹਾਂ, ਵਿੱਚ ਹੁਣ ਇਹ ਵੀ ਆਪਣੀ ਇਹ ਗੱਲ ਸੁਣ ਕੇ ਬਹੁਤ ਕਹੋਗੇ ਮੈਂ ਤਾਂ ਖਵਾਉਣ ਵਾਲਾ ਖੋ ਕੇ ਦਿਖਾਵੇ ਕੁਛ, ਇਹ ਮਾਣ ਨਹੀਂ ਕਰਨਾ ਚਾਹੀਦਾ।
ਹਾਂ
ਇਹ ਝੋਨੇ ਦੇ ਉੱਤੇ ਇਹ ਇਹ ਤਾਂ ਮਾੜਾ ਬੱਕਰੀ ਨੂੰ। ਪਤਾ ਗੱਲ ਕੀ, ਬੱਕਰੀਆਂ ਦੇ ਵਿੱਚ ਜਿਹੜਾ ਪੇਟ 'ਚ ਦਰਦ ਹੈ,
ਹਾਂ
ਦਰਦ ਮਾਰਦਾ ਛੇਤੀ ਬੱਕਰੀ ਨੂੰ। ਬੁਖਾਰ ਨਾਲ ਨਹੀਂ ਬੱਕਰੀ ਮਰਦੀ ਹੁੰਦੀ, ਬੰਨ ਪੈ ਗਿਆ ਬੰਨ ਨਾਲ ਨਹੀਂ ਬੱਕਰੀ ਮਰਦੀ ਹੁੰਦੀ।
ਦਰਦ ਛੇਤੀ ਉਹ।
ਬੰਨ ਵਾਲੀ ਬੱਕਰੀ ਵੀ ਪੰਦਰਾਂ ਪੰਦਰਾਂ ਦਿਨ ਤੁਰੀ ਫਿਰਦੀ ਆ।
ਬਾਈ ਆਹ ਵੀਡੀਓ ਬੱਕਰੀਆਂ ਲਈ ਬੜੀ ਖਾਸ ਹੋਣ ਵਾਲੀ ਆ, ਕਿਉਂਕਿ ਇਹਦੇ ਵਿੱਚ ਆਪਾਂ ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਜਾਣਕਾਰੀ ਵਾਲੀਆਂ ਦੇਣੀਆਂ ਨੇ। ਬੱਕਰੀਆਂ ਦੀਆਂ ਕੁਛ ਸਮੱਸਿਆਵਾਂ ਹੁੰਦੀਆਂ ਨੇ, ਕਈ ਭਰਾ ਕਹਿੰਦੇ ਆ ਵੀ ਇਹ ਚੀਜ਼ਾਂ ਬਾਰੇ ਸਾਨੂੰ ਜਾਣਕਾਰੀ ਕਿਸੇ ਜਾਣਕਾਰ ਬੰਦੇ ਤੋਂ ਲੈ ਕੇ ਦੇ, ਤਾਂ ਅੱਜ ਉਹੀ ਸਵਾਲ ਜਵਾਬ ਆਪਾਂ ਵੀਡੀਓ ਦੇ ਵਿੱਚ ਕਰਾਂਗੇ। ਤੇ ਪਹੁੰਚੇ ਹੋਏ ਆ ਬਾਈ ਪਿੰਡ ਕੁਤਬੇ, ਜ਼ਿਲ੍ਹਾ ਬਰਨਾਲਾ, ਤੇ ਬਾਈ ਬਾਘ ਮਲਿਕ ਜੀ ਕੋਲ ਪਹੁੰਚੇ ਆਪਾਂ। ਤੇ ਬਾਈ ਮਾਨ ਵਾਲਾ ਗੱਗੀ ਵੀ ਬੈਠਾ ਇੱਥੇ ਅੱਜ ਪਹੁੰਚਿਆ ਹੋਇਆ ਸੀਗਾ, ਤੇ ਆਪਾਂ ਇਹਨਾਂ ਦੋਨਾਂ ਭਰਾਵਾਂ ਦਾ ਸਵਾਗਤ ਕਰਦੇ ਹਾਂ ਵੀਡੀਓ ਦੇ ਵਿੱਚ। ਬਾਈ ਸਵਾਗਤ ਹੈ ਜੀ ਤੁਹਾਡਾ ਅੱਜ ਦੀ ਸਾਡੀ ਇਹ ਵੀਡੀਓ ਵਿੱਚ।
ਹਾਂਜੀ
ਸਵਾਗਤ ਆ ਬਾਈ ਤੁਹਾਡਾ।
ਤੇ ਬਾਈ ਹਨਾ ਬੱਕਰੀਆਂ ਦੀਆਂ ਊਂ ਤਾਂ ਸਮੱਸਿਆਵਾਂ ਬਹੁਤ ਨੇ ਹਨਾ, ਪਰ ਆਪਾਂ ਮੇਨ ਮੇਨ ਜਿਹੜੀਆਂ ਜ਼ਿਆਦਾ ਦਿੱਕਤਾਂ ਆਉਂਦੀਆਂ ਨੇ ਉਹਨਾਂ ਬਾਰੇ ਅੱਜ ਗੱਲਬਾਤ ਕਰਦੇ ਹਾਂ।
ਹੂੰ
ਵੀ ਬੱਕਰੀ ਜਾਂ ਤਾਂ ਹੀਟ 'ਚ ਨਹੀਂ ਆਉਂਦੀ, ਸ਼ੁਰੂ ਆਪਾਂ ਇੱਥੇ ਹੀ ਕਰਦੇ ਹਾਂ।
ਹਾਂਜੀ
ਜੇ ਹੀਟ 'ਚ ਆ ਜੇ ਤਾਂ ਉਹ ਰਹਿੰਦੀ ਨਹੀਂ, ਰਿਪੀਟਰ ਹੋ ਜਾਂਦੀ ਆ ਕਈ ਵਾਰ ਹਨਾ।
ਹੂੰ
ਇਹ ਸਮੱਸਿਆ ਆਉਂਦੀ ਆ ਬਈ, ਕੀ ਕਾਰਨ ਹੁੰਦਾ ਇਹ ਤੇ ਇਹਦਾ ਇਲਾਜ ਕੀ ਆ?
ਪਤਾ ਗੱਲ ਕੀ ਹੈ, ਇੱਕ ਉਹ ਗੁਰਬਾਣੀ ਦੀ ਵੀ ਤੁਕ ਹੈ, ਆਪਾਂ ਆਮ ਹੀ ਜਾਣਦੇ ਹਾਂ, ਕਰੁੱਤਾ ਬੀਜ ਨਾ ਬੀਜੀਏ।
ਹੂੰ
ਜਦੋਂ ਕਿਸੇ ਬੱਕਰੀ ਨਾਲ ਕਰੁੱਤਾ ਧੱਕਾ ਹੋ ਗਿਆ ਨਾ,
ਅੱਛਾ।
ਹਨਾ, ਤੇ ਉਦੋਂ ਫਿਰ ਬੱਕਰੀ ਕਈ ਵਾਰ ਝਟਕਾ ਖਾ ਜਾਂਦੀ ਆ, ਘਾਟਾਂ ਪੈ ਜਾਂਦੀਆਂ ਨੇ, ਫਿਰ ਬੱਕਰੀ ਰਿਪੀਟਰ ਵੀ ਹੋ ਜਾਂਦੀ ਆ ਤੇ ਰਹਿੰਦੀ ਵੀ ਨਹੀਂ, ਕਈ ਵਾਰ ਹੀਟ 'ਚ ਹੀ ਨਹੀਂ ਆਉਂਦੀਆਂ।
ਹੂੰ ਹੂੰ
ਫਿਰ ਉਹਨਾਂ ਦੀ ਪਤਾ ਗੱਲ ਕੀ ਆ, ਜਿਵੇਂ ਇੱਕ ਤਾਂ ਨਾਰਮਲੀ ਬੱਕਰੀਆਂ ਹੀਟ 'ਚ ਨਹੀਂ ਆਉਂਦੀਆਂ, ਕਈ ਵਾਰ ਵਿੱਚ ਰਹਿੰਦੇ ਬਰੀਡਰਾਂ ਤੋਂ ਵੀ ਨਹੀਂ, ਕੋਈ ਬਗਾਨਾ ਬੱਕਰਾ ਲਿਆ ਕੇ ਛੱਡ ਲੈਂਦੇ ਨੇ ਅਸੀਂ, ਬਗਾਨਾ ਬੱਕਰਾ ਲਿਆ ਕੇ ਛੱਡ ਲਿਆ, ਉਹ ਤੋਂ ਚਾਹੇ ਨਾ ਲਵਾਈਏ, ਉਹਦੇ ਨਾਲ ਇਹ ਬਗਾਨਾ ਬੱਕਰਾ ਦੇਖ ਕੇ ਹੀਟ 'ਚ ਆ ਜਾਂਦੀਆਂ ਨੇ।
ਹੂੰ ਹੂੰ ਠੀਕ ਹੈ।
ਇੱਕ ਬੱਕਰੀ ਮੰਨ ਲਓ ਹੀਟ 'ਚ ਆਉਂਦੀ ਵੀ ਨਹੀਂ ਤਾਂ ਉਹਦੀ ਏ ਆਈ ਹੋ ਜਾਂਦੀ ਹੈ।
ਅੱਛਾ।
ਜਿਵੇਂ ਇੱਕ ਐਮ ਐਲ ਬੈਟਮੇਟ ਟੀਕਾ ਤੁਸੀਂ ਅੱਜ ਲਾਤਾ ਉਹਦੇ, ਬੈਟਮੇਟ ਜਿਹੜਾ ਬੱਚੇ ਦਾ ਮੂੰਹ ਖੋਲ੍ਹਣ ਵਾਸਤੇ ਹੁੰਦਾ, ਇੱਕ ਐਮ ਐਲ ਅੱਜ ਲਾਤਾ, ਇੱਕ ਐਮ ਐਲ ਹਫ਼ਤੇ ਬਾਅਦ ਫੇਰ ਲਾ ਦੇਣਾ।
ਹੂੰ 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 ਠੀਕ ਹੈ।
ਉਦੋਂ ਤੀਜੇ ਦਿਨ ਤੁਸੀਂ ਗੈਨਾਰ 'ਚ ਟੀਕਾ ਲਾ ਕੇ ਉਹਨੂੰ, ਮਤਲਬ ਜਦ ਤੱਕ ਉਹਦੇ ਵਿੱਚ ਮੰਨ ਲਾ ਉਹ ਉਹਦਾ ਬੱਚਿਆਂ ਦਾ ਮੂੰਹ ਖੁੱਲ੍ਹ ਜਾਣਾ, ਬਰੀਡਰ ਨੇ ਵੀ ਮਗਰ ਲੱਗ ਜਾਣਾ ਉਹਦੇ।
ਹੂੰ
ਜਦੋਂ ਤੀਜੇ ਦਿਨ ਤੁਸੀਂ ਗੈਨਾਰ 'ਚ ਲਾਤਾ, ਬਸ ਉਹਨੂੰ ਗੈਨਾਰ 'ਚ ਲਾਉਣ ਤੋਂ ਅੱਧੇ ਪੌਣੇ ਘੰਟੇ ਬਾਅਦ ਕ੍ਰਾਸ ਕਰਾ ਦਿਓ, ਬੱਕਰੀ ਰਹਿ ਜੂਗੀ, ਉਹ ਰਹਿ ਜਾਂਦੀ ਹੈ।
ਠੀਕ ਹੈ। ਰਹਿ ਜਾਂਦੀ ਆ ਉਹ?
ਜਿਹੜੀ ਹੀਟ 'ਚ ਆਉਂਦੀ ਨਹੀਂ ਉਹਨੂੰ ਹੀਟ 'ਚ ਇੱਕ ਲਿਆਂਦਾ, ਜਿਹੜੀ ਹੀਟ 'ਚ ਆਉਂਦੀ ਆ ਰਹਿੰਦੀ ਨਹੀਂ, ਰਿਪੀਟਰ ਹੈ, ਉਹਨੂੰ ਵਿੱਚ ਮੈਡੀਕਲ ਲਾਈਨ ਦੇ ਵਿੱਚ ਤਾਂ ਮਿਨਰਲ ਮਿਕਸਚਰ ਵਗੈਰਾ ਕੋਈ ਪਾਊਡਰ ਪਾਊਡਰ ਵਗੈਰਾ ਵੀ ਦਿੱਤੇ ਜਾਂਦੇ ਨੇ, ਠੀਕ ਹੈ।
ਠੀਕ ਹੈ। ਹੂੰ
ਅਤੇ ਬਾਕੀ ਉਹ ਜੋ ਹੀਟ 'ਚ ਆਈ ਗਈ ਤਾਂ ਉਹਦੇ ਗੈਨਾਰ 'ਚ ਲਾਓ, ਲਾ ਕੇ ਅੱਧੇ ਪੌਣੇ ਘੰਟੇ ਬਾਅਦ ਕ੍ਰੋਸ ਕਰਾ ਦਿਓ, ਰਹੀ ਜਾਣੀ ਉਹਦੇ ਨੱਬੇ ਪਰਸੈਂਟ ਚਾਂਸ ਰਹਿ ਜਾਂਦੀ ਆ।
ਰਹਿ ਜਾਂਦੀ ਆ।
ਜੇ ਫੇਰ ਹੁੰਦੀ ਆ ਇੱਕ ਅੱਧੀ ਵਾਰ ਫੇਰ ਇਹੀ ਤਰ੍ਹਾਂ ਰਿਪੀਟ ਕਰ ਲਓ, ਰਹੀ ਜਾਣੀ ਉਹਨੇ।
ਠੀਕ ਹੈ, ਵੀ ਇਹਦਾ ਇਲਾਜ ਇੱਕ।
ਹਾਂ, ਜਾਣੀ ਬਿਨਾਂ ਟੀਕੇ ਤੋਂ ਨਹੀਂ ਰਹਿਣੀ ਉਹ। ਜਿਹੜੀ ਰਿਪੀਟਰ ਆ ਜਾਂ ਹੀਟ ਤੇ ਨਹੀਂ ਆਉਂਦੀ, ਉਹਨੂੰ ਤੁਸੀਂ ਬਿਨਾਂ ਟੀਕੇ ਤੋਂ ਨਾ ਵੀ। ਕਈ ਵਾਰ ਬੱਕਰੀਆਂ ਆਉਂਦੇ ਨੇ ਵੀ ਇੱਕ ਦੀ ਬਜਾਏ ਦੋ ਛੱਡਦੇ, ਬੱਕਰੇ ਛੱਡਤੇ, ਵੀ ਬਾਹਲਾ ਜ਼ਿਆਦਾ ਕ੍ਰੋਸ ਕਰਾਉਣ ਨਾਲ ਨਹੀਂ ਬੱਕਰੀ ਇਹਦੀ ਹੁੰਦੀ।
ਹੂੰ।
ਕ੍ਰੋਸ ਤਾਂ ਚਾਹੇ ਇੱਕ ਜਾਂ ਦੋ ਵਾਰੀ ਹੋ ਜੇ ਬੜੀ ਹੁੰਦੀ ਆ, ਉਹਨੂੰ ਸਪੋਰਟ ਹੁੰਦੀ ਆ ਇਸ ਤਰ੍ਹਾਂ ਦੇ ਛੋਟੇ ਛੋਟੇ ਨੁਕਤਿਆਂ ਦੀ, ਬਸ ਉਹ ਰਹਿ ਜਾਂਦੀ ਆ।
ਠੀਕ ਹੈ। ਤੇ ਬਈ ਇਹਦਾ ਕਾਰਨ ਕੀ ਬਣਦਾ ਵੀ ਹੀਟ 'ਚ ਕਿਉਂ ਨਹੀਂ ਆ ਰਹੀਆਂ ਬੱਕਰੀਆਂ ਹੁਣ?
ਆਹੀ ਨੇ ਬਸ, ਪੋਟਾਸ਼ੀਅਮ ਦੀ ਘਾਟ ਹੋ ਗਈ, ਇਸ ਤਰ੍ਹਾਂ ਦੀ ਕੈਲਸ਼ੀਅਮ ਦੀ ਘਾਟ ਹੋ ਗਈ, ਘਾਟਾਂ ਹੀ ਹੁੰਦੀਆਂ ਨੇ ਸਰੀਰ 'ਚ, ਘਾਟਾਂ ਹੀ ਹੁੰਦੀਆਂ ਨੇ।
ਅੱਛਾ, ਘਾਟਾਂ ਹੁੰਦੀਆਂ ਨੇ। ਠੀਕ ਹੈ।
ਕਮਜ਼ੋਰੀ ਆ, ਪ੍ਰੋਟੀਨ ਦੀ ਘਾਟ ਚੱਲ ਜਾਂਦੀ ਆ, ਜਿਹੜੀਆਂ ਇਹ ਚੀਜ਼ਾਂ ਨੇ ਉਹ ਘੱਟ ਜਾਣ ਤਾਂ।
ਆਪਣੇ ਬੱਕਰੀਆਂ 'ਚ ਤਾਂ ਨਹੀਂ ਆਈ ਕਿਤੇ ਸਮੱਸਿਆ ਇਹ?
ਨਾ ਸਾਨੂੰ ਨਹੀਂ ਕਰੇ
ਵੀ ਤੁਸੀਂ ਆਹ ਮੰਨ ਕੇ ਨੈਚੁਰਲ ਚਾਰਦੇ ਹੋ ਚੀਜ਼ਾਂ, ਇਹ ਆਪਦੇ ਹਿਸਾਬ ਨਾਲ ਖਾਂਦੀਆਂ ਨੇ।
ਹਾਂ, ਨਹੀਂ ਸਾਨੂੰ ਕੋਈ ਸਮੱਸਿਆ ਨਹੀਂ ਆਉਂਦੀ।
ਹੂੰ।
ਹਾਂ, ਕਈ ਵਾਰ ਹੁੰਦਾ ਐਵੇਂ ਹੀਟ ਹੂਟ 'ਚ ਲੇਟ ਆਉਂਦੀ ਨੇ, ਉਹਨੂੰ ਹੋਰ ਤਰੀਕੇ ਨਾਲ ਹੀਟ ਹੂਟ 'ਚ ਲੈ ਆਉਣਾ। ਕੋਈ ਬੱਕਰੀ ਨਹੀਂ ਵੀ ਆਉਂਦੀ ਹੀਟ 'ਚ, ਉਹਨੂੰ ਦੁੱਧ ਨੂੰ ਵੱਧ ਚੱਲ ਰਹੀ ਹੈ ਜਾਂ ਤਾਂ ਉਹਨੂੰ ਉਡੀਕ ਲੈਂਦੇ ਆ ਵੀ ਕੋਈ ਗੱਲ ਨਹੀਂ, ਜਦੋਂ ਦੁੱਧੋਂ ਘਟੂ ਉਦੋਂ ਸਹੀ, ਵੀ ਨਹੀਂ ਫਿਰ ਉਹ ਲਗਭਗ ਹੋ ਹੀ ਜਾਂਦੀਆਂ ਨੇ ਰੁੱਤ ਦੇ ਹਿਸਾਬ ਨਾਲ ਨਾ।
ਅੱਛਾ। ਹੂੰ। ਹੂੰ। ਹੋ ਜਾਂਦੀਆਂ ਨੇ।
ਇਹਨਾਂ ਨੇ ਜਦੋਂ ਅਸੀਂ ਇੱਕ ਉਹ ਮਤਲਬ ਇਹਦੀ ਆਦਤ ਜਿਹੀ ਬਣਾਈ ਹੋਈ ਆ, ਸਾਲ ਬਾਅਦ ਸੂਆ ਲੈਣਾ, ਜਦੋਂ ਵਿੱਚ ਆਪਾਂ ਰਿਪੀਟ ਕਰਾਉਣੀ ਨਹੀਂ, ਵਾਰ-ਵਾਰ ਕ੍ਰੋਸ ਹੀ ਨਹੀਂ ਕਰਾਉਣੀ, ਦੇਖਣੀ ਆ ਇੱਕ ਰੁੱਤ 'ਚ ਆ ਕੇ ਕ੍ਰੋਸ ਕਰਾਉਣੀ ਨੇ, ਰਹੀ ਜਾਣੀਆਂ ਨੇ।
ਹੂੰ। ਐਸੇ ਰਹਿ ਜਾਂਦੀਆਂ ਨੇ।
ਹਾਂ
ਤੇ ਬਾਕੀ ਫਿਰ ਉਹ ਡੀਵਾਰਮਿੰਗ ਵਗੈਰਾ ਕਰਦੇ ਹੋ ਫਿਰ?
ਹਾਂ, ਡੀਵਾਰਮਿੰਗ ਕਰਦੇ ਆ ਦੋ ਢਾਈ ਮਹੀਨਿਆਂ ਬਾਅਦ।
ਦੋ ਢਾਈ ਮਹੀਨਿਆਂ ਬਾਅਦ ਫਿਰ ਉਹ।
ਹਾਂ, ਜਿਹੜਾ ਨੀਲਜਨ ਨੀਲਜਨ ਦਵਾਈ ਆ, ਉਹਨੂੰ ਤੁਸੀਂ ਵਾਰ-ਵਾਰ ਚਾਹੇ ਰਿਪੀਟ ਕਰੀ ਜਾਓ।
ਅੱਛਾ।
ਸਿਆਲਾਂ ਦੇ ਵਿੱਚ ਜੈਕਲੋਜ ਕਰ ਲਓ, ਤੇ ਇੱਕ ਹਾਈਟੈਕ ਟੀਕਾ ਜਿਹੜਾ ਸਕਿਨ ਵਾਲੇ ਕੀੜੇ ਨੇ ਬਾਹਰ ਵਾਲੇ ਮਾਰਨ ਵਾਲੇ, ਚਮੜੀ ਵਾਲੇ, ਹਾਈਟੈਕ ਟੀਕਾ ਗਾ, ਉਹ ਤੁਸੀਂ ਦਸੰਬਰ ਜਨਵਰੀ ਪੂਰੀ ਠੰਡ ਵਾਲਾ ਟਾਈਮ ਛੱਡ ਦੇਣਾ।
ਹੂੰ। ਹੂੰ ਹੂੰ ਹੂੰ।
ਕਈ ਵਾਰ ਫਰਵਰੀ 'ਚ ਵੀ ਠੰਡ ਹੁੰਦੀ ਹੈ, ਕਈ ਵਾਰ ਪੰਦਰਾਂ ਨਵੰਬਰ ਤੋਂ ਬਾਅਦ ਹੀ, ਉਦੋਂ ਹਾਈਟੈਕ ਨਹੀਂ ਲਾਉਣਾ, ਠੰਡ 'ਚ ਨਹੀਂ ਲੱਗਦਾ ਹੁੰਦਾ ਇਹ।
ਅੱਛਾ। ਹਾਂ, ਠੰਡ 'ਚ ਨਹੀਂ ਲੱਗਦਾ ਹਾਈਟੈਕ।
ਹੋਰ ਅੱਗੇ ਪਿੱਛੇ ਜਿਹੜੀਆਂ ਮੱਠੇ ਮੌਸਮ ਨੇ, ਟੈਂਪਰੇਚਰ ਤੀਹ ਤੋਂ ਘੱਟ ਹੈ, ਉਦੋਂ ਤੁਸੀਂ ਹਾਈਟੈਕ ਲਾ ਸਕਦੇ ਹੋ।
ਹੂੰ। ਤੇ ਜਿਵੇਂ ਬਈ ਹੁਣ ਬੱਕਰੀਆਂ ਤੁਹਾਡੀਆਂ ਗੱਭਣ ਨੇ ਹਨਾ, ਫਿਰ ਇਹਨਾਂ ਨੂੰ ਡੀਵਾਰਮਿੰਗ ਕਿਵੇਂ, ਕਿਹੜੀ ਦਵਾਈ ਨਾਲ ਕਰੋਗੇ?
ਹੂੰ ਸੇਫ ਹੀ ਨਾ ਤਕਰੀਬਨ ਅਡਵਿੰਡਾਜੋਲ ਹੀ ਹੁੰਦਾ ਗਾ, ਅਡਵਿੰਡਾਜੋਲ ਸਾਲਟ ਹੀ ਆ ਜਿਹੜਾ ਗੱਭਣ ਨੂੰ ਨਹੀਂ ਦੇਣਾ।
ਅੱਛਾ।
ਬਾਕੀ ਪ੍ਰੈਗਨੈਂਸੀ ਸੇਫ ਹੀ ਨੇ ਲਗਭਗ ਸਾਰੇ ਜੈਕਲੋਜ।
ਸਾਰੇ ਉਹ ਬਾਕੀ ਉਹ ਲਿਖਿਆ ਵੀ ਹੁੰਦਾ ਉੱਤੇ ਹਨਾ,
ਹਾਂ, ਉਹ ਤੇ ਲਿਖਿਆ ਹੁੰਦਾ, ਉਹ ਤੁਸੀਂ ਦੇਖ ਕੇ ਦੇ ਸਕਦੇ ਹੋ, ਕੋਈ ਚੱਕਰ ਨਹੀਂ।
ਉਹਦਾ ਜਦੋਂ ਮੈਡੀਕਲ ਤੋਂ ਅਗਲਾ ਜਾਂਦਾ ਦੱਸ ਦੂ ਵੀ ਸਾਡੇ ਬੱਕਰੀ ਭਈ ਗੱਭਣ ਹੈ।
ਜਾਣੀ ਬਿਹਤਰ ਗੱਲ ਆ, ਜਿਵੇਂ ਅਸੀਂ ਬੱਕਰੀਆਂ ਲਵਾਈਆਂ ਸੀ, ਜਦੋਂ ਲਵਾਉਣੀਆਂ ਸ਼ੁਰੂ ਕੀਤੀਆਂ ਉਦੋਂ ਦਸ ਦਿਨ ਪਹਿਲਾਂ ਅਸੀਂ, ਦਸ ਵੀਹ ਦਿਨ ਪਹਿਲਾਂ, ਪੰਦਰਾਂ ਦਿਨ ਪਹਿਲਾਂ ਅਸੀਂ ਡਿਵਾਰਮਿੰਗ ਕਰਤੀ ਸੀ, ਵੀ ਉਹਨੇ ਗੱਭਣ ਹੋ ਜਾਣੀਆਂ ਮਹੀਨਾ ਡੇਢ ਮਹੀਨੇ, ਜਦੋਂ ਐਨ ਹੋ ਗਈਆਂ, ਦਿਖਣ ਲੱਗ ਗਈਆਂ, ਫਿਰ ਡਿਵਾਰਮਿੰਗ ਦੁਬਾਰਾ ਕਰਾਂਗੇ।
ਇਹ ਕਰਤੀ ਸੀ। ਹੂੰ।
ਕਈ ਵਾਰ ਬੱਕਰੀਆਂ ਹੀਟ ਤੇ ਨਹੀਂ ਆਉਂਦੀਆਂ, ਉਹਦੇ ਵਿੱਚ ਵੀ ਇਹ ਗੱਲ ਆ, ਜਦੋਂ ਹੀਟ ਤੇ ਨਹੀਂ ਆਉਂਦੀ ਤਾਂ ਕਈ ਵਾਰ ਡਿਵਾਰ ਅੰਦਰ ਜੀਏ ਵੀ ਹੁੰਦੇ ਨੇ, ਉਹ ਵੀ ਅੰਦਰੋਂ ਪਸ਼ੂ ਨੂੰ ਕਮਜ਼ੋਰ ਕਰੀ ਜਾਂਦੇ ਨੇ।
ਹੂੰ।
ਜਾਣੀ ਡਿਵਾਰਮਿੰਗ ਜ਼ਰੂਰੀ ਆ। ਡਿਵਾਰਮਿੰਗ ਕਰ ਦੋਗੇ, ਡਿਵਾਰਮਿੰਗ ਤੋਂ ਦਸ ਦਿਨ ਬਾਅਦ ਬੱਕਰੀ ਹੀਟ ਤੇ ਵੀ ਆ ਜਾਂਦੀ ਆ ਆਪਣੇ ਆਪ ਹੀ।
ਸੂਣ ਤੋਂ ਬਾਅਦ ਬੱਕਰੀ। ਠੀਕ ਹੈ।
ਜਦੋਂ ਘਾਟਾਂ ਪੂਰੀਆਂ ਹੋ ਗਈਆਂ, ਜੀ ਉਹਨੂੰ ਖਾਣੋਂ ਹਟ ਕੇ ਅੰਦਰੋਂ ਉਹਨੇ ਹੀਟ ਤੇ ਆ ਜਾਣਾ।
ਹੂੰ ਹੂੰ ਹੂੰ। ਹੀਟ 'ਚ ਆ ਜਾਣਾ ਨਾ।
ਹੂੰ
ਤੇ ਸੂਣ ਤੋਂ ਬਾਅਦ ਵੀ ਡੀਵਾਰਮਿੰਗ ਕਰਦੇ ਹੋ ਕੇਰਾਂ?
ਸੂਣ ਤੋਂ ਬਾਅਦ ਅਸੀਂ ਤੁਰੰਤ ਵੀ ਕਰ ਦਿੰਦੇ ਆ, ਸੂਣ ਤੋਂ ਇੱਕ ਦੋ ਦਿਨਾਂ 'ਚ ਹੀ ਕਰ ਦਿੰਦੇ ਆ।
ਹਾਂ।
ਜਿਵੇਂ ਅੱਜ ਸੂਪੀ ਅੱਜ ਹੀ ਕਰਦੀ ਹੈ, ਦੂਏ ਦਿਨ ਕਰਦੀ ਹੈ, ਕੀੜੇ ਮਰ ਜਾਂਦੇ ਨੇ ਅੰਦਰੋਂ, ਨਰਮ ਹੁੰਦੀ ਆ ਉਹ, ਉਹਨੇ ਖਾਣਾ ਖੂਣਾ ਬਾਹਲਾ ਹੁੰਦਾ ਨਹੀਂ, ਠੀਕ ਹੈ ਨਾ?
ਠੀਕ ਹੈ, ਉਹ ਵੀ ਕੀੜੇ ਮਰ ਜਾਂਦੇ ਆ ਨਾ। ਹੂੰ। ਹੂੰ। ਪਰ ਇਹਦੇ ਚੀਜ਼ ਨਾਲ ਦੁੱਧ ਤੇ ਵੀ ਅਸਰ ਪੈਂਦਾ ਨਾ।
ਬਿਲਕੁਲ ਪੈਂਦਾ, ਉਹਦੀ ਖੁਰਾਕ ਉਹਨੂੰ ਸਾਰੀ ਜਾਣੀ ਲੱਗਣੀ ਆ।
ਹੂੰ। ਸਾਰੀ ਲੱਗਣੀ ਆ।
ਕਾੜੇ ਕੂੜੇ ਦੇਣੇ ਹੁੰਦੇ ਨੇ, ਸੌਂਫਾ ਸੌਂਫਾ ਵਗੈਰਾ, ਗਾਲੀ ਗੁਲੀ ਤਾਂ ਉਹਨੇ ਸਹੀ ਕਰ ਹੀ ਲੈਣੀ ਆ ਆਪਣੇ ਆਪ ਹੀ।
ਹੂੰ।
ਹਾਜ਼ਮੇ ਵਾਲੀਆਂ ਚੀਜ਼ਾਂ ਦੇਣੀਆਂ ਹੁੰਦੀਆਂ ਨੇ। ਡੀਵਾਰਮਿੰਗ ਉਦੋਂ ਹੋ ਜੇ ਚੰਗੀ ਗੱਲ ਆ।
ਠੀਕ ਹੈ।
ਹੂੰ
ਤੇ ਬਾਈ ਬਾਕੀ ਜਿਵੇਂ ਤੁਸੀਂ ਡੀਵਾਰਮਿੰਗ ਤਾਂ ਮੰਨ ਕੇ ਚਲੋ ਢਾਈ ਮਹੀਨੇ ਬਾਅਦ ਕਰਦੇ ਹੋ, ਹਾਈ ਟੈਕ ਦਾ ਟੀਕਾ ਠੰਡ 'ਚ ਲਾਉਣਾ ਨਹੀਂ।
ਹੂੰ ਠੰਡ 'ਚ ਨਹੀਂ ਲਾਉਣਾ, ਉਹ ਉਹ ਦੋ ਦੋ ਮਹੀਨੇ ਬਾਅਦ ਰਿਪੀਟ ਕਰੀ ਜੋ ਬੜਾ।
ਠੀਕ ਆ। ਇੱਕ ਵਿੱਚ ਐ ਬੁਖਾਰ ਜਾਂ ਜਿਵੇਂ ਆ ਜਾਂਦਾ ਉਹ,
ਬੁਖਾਰ ਮੌਸਮ ਬਦਲਣਾ ਹੁੰਦਾ, ਹੁਣ ਜਿਵੇਂ ਹਾਂ ਹੁਣ ਜਦੋਂ ਮੌਸਮ ਜਿਹਾ ਬਦਲੂਗਾ ਕਈ ਵਾਰ ਹੋ ਜਾਂਦਾ ਮਾੜਾ ਮੋਟਾ, ਉਹ ਮੌਸਮੀ ਬੁਖਾਰ ਹੁੰਦੇ ਨੇ ਮਾੜੇ ਮੋਟੇ, ਕੁਛ ਨਹੀਂ ਹੁੰਦਾ।
ਜਿਵੇਂ ਆਹ ਹੁਣ ਆਊ ਹਨਾ।
ਉਹ ਤਾਂ ਤੁਸੀਂ ਆਮ ਨੋਰਮਲ ਮਲੋਕਸੀਕਾ, ਮੈਲੋਨੈਕਸ ਪਲੱਸ ਵਗੈਰਾ, ਜਾਂ ਜਿਵੇਂ ਨਿੰਮੋ ਟੀਕਾ ਉਹਦੇ ਬੰਦ ਹੋ ਗਿਆ, ਇੱਕ ਨਿੰਮੋ ਪਾਰਕ ਆਉਂਦਾ, ਨਿੰਮੋ ਸਲਾਈਡ ਟੀਕਾ, ਉਹ ਲਾ ਲਿਆ ਕਰੋ।
ਹੂੰ
ਆਕਸੀ ਰੱਖ ਲਓ, ਆਕਸੀ ਨਾਲ ਲੱਗ ਜਾਂਦਾ ਹੁੰਦਾ, ਏਬਲ ਵਗੈਰਾ ਲੱਗ ਗਿਆ ਐਲਰਜੀ ਤੋਂ।
ਹੂੰ ਅੱਛਾ।
ਜਿਵੇਂ ਗਰਮੀ ਦੇ ਵਿੱਚ ਬੁਖਾਰ ਹੁੰਦਾ, ਹੁਣ ਬਹੁਤ ਬੰਦੇ ਨੇ ਇਸ ਵਾਰ ਗਰਮੀ 'ਚ ਪਸ਼ੂ ਬਿਮਾਰ ਬਹੁਤ ਹੋਏ ਸੀ, ਮੈਨੂੰ ਫੋਨ ਫਾਨ ਕਰਦੇ ਰਹਿੰਦੇ ਸੀ ਬਾਈ ਬੁਖਾਰ ਨਹੀਂ ਟੁੱਟਦਾ।
ਹੂੰ
ਬੁਖਾਰ ਪਤਾ ਗੱਲ ਕੀ ਹੈ, ਜਿਹੜੇ ਬੁਖਾਰ ਦੇ ਟੀਕੇ ਨੇ ਸਟ੍ਰੈਸ ਦਿੰਦੇ ਨੇ ਇੱਕ ਵਾਰ ਲੱਗਣ ਸਾਰ, ਤਾਂ ਉਹਦੇ ਵਿੱਚ ਐਂ ਹੁੰਦਾ ਵੀ ਕੋਈ ਸਟੀਰੋਇਡ ਪਹਿਲਾਂ ਲੱਗ ਜੇ, ਹਾਲਾਂਕਿ ਸਟੀਰੋਇਡ ਟੈਂਪਰੇਚਰ ਚੱਕਦਾ, ਸਟੀਰੋਇਡ ਦੇ ਵਿੱਚ ਆਪਾਂ ਮਿਕਸ ਕਰਕੇ ਜਦੋਂ ਏਬਲ ਜਾਂ ਕੈਂਡੀਸਟੈਨ ਵਗੈਰਾ ਲਾ ਲਿਆ, ਫਿਰ ਉਹ ਟੈਂਪਰੇਚਰ ਚੱਕਦਾ ਨਹੀਂ, ਉਹ ਝਟਕੇ ਤੋਂ ਬਚਾਉਂਦਾ।
ਅੱਛਾ। ਹੂੰ
ਉਹ ਤੋਂ ਬਾਅਦ 'ਚ ਮੰਨ ਲਓ ਪਹਿਲਾਂ ਲਾ ਲਿਓ ਸਟੀ ਡੈਕਸਾ ਲਾ ਲਿਆ ਮੰਨ ਲਓ, ਠੀਕ ਹੈ, ਗੱਭਣ ਨਹੀਂ ਹੈਗੀ ਤਾਂ ਡੈਕਸਾ, ਗੱਭਣ ਦੇ ਇੱਕ ਦੋ ਐਮ ਐਲ ਚੱਲ ਵੀ ਜਾਂਦਾ, ਕੋਈ ਚੱਕਰ ਨਹੀਂ।
ਠੀਕ ਹੈ,
ਜਿਵੇਂ ਡੈਕਸਾ ਦੋ ਐਮ ਐਲ ਲੈ ਲਿਆ, ਦੋ ਤਿੰਨ ਐਮ ਐਲ ਏਬਲ ਰਲਾ ਕੇ ਲਾ ਲਿਆ, ਉਹ ਪਹਿਲਾਂ ਲਾਤਾ, ਉਦੋਂ ਪੰਜ ਚਾਰ ਮਿੰਟ ਬਾਅਦ ਬੁਖਾਰ ਵਾਲੇ ਦੋਨੇ ਟੀਕੇ ਲਾ ਦਿਓ, ਨਿਮੋਵੇਟੌਕਸੀ, ਨਿਮੋਸਲਾਈਡ, ਟੈਰਾਮਾਈਸਿਨ ਦੋਨੋਂ ਟੀਕੇ ਲਾ ਦਿਓ, ਬੁਖਾਰ ਰਹਿੰਦਾ ਹੀ ਨਹੀਂ, ਨਾ ਮੁੜ ਕੇ ਹੋਵੇ।
ਠੀਕ ਹੈ, ਨਾ ਹੋਵੇ ਹੈ।
ਹੂੰ
ਹੂੰ ਤੇ ਜਿਹੜੀਆਂ ਬੱਕਰੀਆਂ ਬਈ ਬੱਚੇ ਸਿੱਟ ਜਾਂਦੀਆਂ ਨੇ ਹਨਾ, ਵੀ ਉਹਦਾ ਕੀ ਕਾਰਨ ਬਣਦਾ?
ਹੂੰ ਉਹਨਾਂ ਨੂੰ ਪਤਾ ਗੱਲ ਕੀ, ਉਹਨਾਂ ਨੂੰ ਸਾਫ਼ ਹੋ ਲੈਣ ਦੇਵੇ, ਜਿਵੇਂ ਫਰਜ਼ ਕਰ ਲਾ ਦੁਬਾਰੇ ਉਹ ਕ੍ਰੋਸ ਵੀ ਕਰਾਉਣੀਆਂ ਨੇ, ਸਾਫ਼ ਹੋ ਲੈਣ ਦੇਵੇ।
ਹੂੰ ਹੂੰ
ਸਾਫ਼ ਹੋਣ ਤੋਂ ਬਾਅਦ ਹੀ ਹੀਟ ਤੇ ਆਉਂਦੀ ਆ ਬੱਕਰੀ, ਮਤਲਬ ਪੰਦਰਾਂ ਵੀਹਾਂ ਦਿਨਾਂ ਬਾਅਦ, ਪੰਦਰਾਂ ਵੀਹਾਂ ਦਿਨ ਉਹ ਹੀਟ ਖਿੰਝਾ ਲਵੇ, ਉਹਨੂੰ ਕਾੜੇ ਕੂੜੇ ਜਾਂ ਚਾਸਾਂ ਵਗੈਰਾ ਦਿੰਦੇ ਰਹੋ, ਸਾਫ਼ ਹੋ ਗਈ।
ਹੂੰ
ਇੱਕ ਇੱਕ ਕਾੜਿਆਂ ਦੇ ਵਿੱਚ ਤਾਂ ਸਮਾਨ ਬਹੁਤ ਪਾਇਆ ਜਾਂਦਾ, ਗੁੜ ਦੀ ਚਾਸ ਦੇ ਲਈ ਪਹਿਲਾਂ ਇਕੱਲੀ, ਕਾੜਿਆਂ ਦੇ ਵਿੱਚ ਤਾਂ ਬਹੁਤ ਕੁਝ ਪਾਇਆ ਜਾਂਦਾ, ਇਲਾਇਚੀ ਪੈ ਜਾਂਦੀ ਹੈ, ਜੀਰਾ ਜੀਰਾ ਅਜਵਾਇਣ, ਬਹੁਤ ਕੁਝ ਪਾਇਆ ਜਾਂਦਾ।
ਕਾੜ ਕਾੜਾ ਕਿਹੜਾ ਦੇਣਾ? ਹੂੰ
ਉਹ ਚਮਚੇ ਚਮਚੇ ਦੀ ਡੋਜ਼ ਹੁੰਦੀ ਹੈ ਬੱਕਰੀ ਦੀ, ਸਿੱਧਾ ਹੀ ਹਿਸਾਬ ਹੈ, ਗ੍ਰਾਮਾਂ ਦੇ ਵਿੱਚ ਜਾਣ ਦੀ ਲੋੜ ਨਹੀਂ, ਚਮਚਾ ਚਮਚਾ ਉਹ ਪਾਉਣਾ ਦਾ।
ਸਿੱਧੀ
ਸੌਂਫ ਜਿੰਨੀ ਮਰਜ਼ੀ ਪਾ ਲਓ, ਚਾਹੇ ਮੁੱਠੀ ਪਾ ਲਓ, ਚਾਹੇ ਅੱਧੀ ਮੁੱਠੀ ਪਾ ਲਓ।
ਠੀਕ ਹੈ, ਵੀ ਉਹਦੇ ਨਾਲ ਸਾਫ਼ ਕਰ ਲਓ ਕਿਰਾ।
ਇਹ ਮਿੱਠਾ ਸੋਡਾ ਹੋ ਗਿਆ, ਲੂਣ ਹੋ ਗਏ, ਚਾਹੇ ਤਿੰਨੇ ਤਰ੍ਹਾਂ ਦੇ ਲੂਣ ਪਾ ਲਓ, ਚਾਹੇ ਇਕੱਲਾ ਲੂਣ ਪਾ ਲਓ, ਠੀਕ ਹੈ।
ਹੂੰ
ਇਹ ਕਾੜੇ ਕੂੜੇ ਬਣਾ ਕੇ ਕਾੜ ਕੇ ਸਮਾਰ ਕੇ ਠੰਡੇ ਕਰਕੇ ਪਿਆਉਣੇ ਨੇ। ਸਵੇਰ ਵੇਲੇ ਖਾਲੀ ਪੇਟ ਪੀਤੀ ਜਾਵੇ ਤਾਂ ਬੜੀ ਚੰਗੀ ਚੀਜ਼ ਆ।
ਹੂੰ
ਇਹ ਦੇ ਕੇ ਫਿਰ ਸਾਫ਼ ਹੋ ਜਾਂਦਾ ਪਸ਼ੂ। ਬਾਕੀ ਜਿਵੇਂ ਮੈਡੀਕਲ ਤੋਂ ਨੇ ਜੇਰੈਕਸ ਵਗੈਰਾ ਆਉਂਦੀਆਂ ਨੇ, ਇੱਕ ਯੂਟਰਵਾਈਵ ਆਉਂਦੀ ਆ ਵਿਰਬੈਕ ਦੀ, ਇਹੋ ਜਿਹੀਆਂ ਚੀਜ਼ਾਂ ਪੰਜ ਸੱਤ ਦਿਨ ਲਗਾਤਾਰ ਦੇ ਲਓ, ਸਵੇਰੇ ਪੰਜਾਹ ਐਮ ਐਲ, ਸ਼ਾਮ ਨੂੰ ਪੰਜਾਹ ਐਮ ਐਲ ਜੇ ਤੁਸੀਂ ਯੂਟਰਵਾਈਵ ਦੇਣੀ ਆ।
ਹੂੰ
ਜੇਰੈਕਸ ਆ ਤੁਸੀਂ ਵੀਹ ਵੀਹ ਐਮ ਐਲ ਕਰਕੇ ਚਾਹੇ ਤੀਹ ਤੀਹ ਐਮ ਐਲ ਕਰਕੇ ਸੁਬਾਹ ਸ਼ਾਮ ਦੇਈ ਜਾਓ, ਪੰਜ ਚਾਰ ਪੰਜ ਦਿਨ ਲਗਾਤਾਰ ਦੇ ਲਓ। ਫਿਰ ਕਾੜਿਆਂ ਦੀ ਵੀ ਨਹੀਂ ਲੋੜ, ਜੇ ਇਹ ਦਵਾਈਆਂ ਦੇਣੀਆਂ ਨੇ ਫਿਰ ਕਾੜੇ ਵੀ ਵਾਲੇ ਦੇਣ ਦੀ ਲੋੜ ਨਹੀਂ।
ਅੱਛਾ, ਠੀਕ ਹੈ, ਇਹ ਦਵਾਈਆਂ ਦੇਣੀਆਂ ਨੇ।
ਹਾਂ, ਦੂਜੀ ਹੀਟ ਤੇ ਲਵਾ ਲਓ, ਜਾਣੀ ਇੱਕ ਹੀਟ ਖਿੰਝਾ ਲਓ, ਦੂਜ ਅਗਲੀ ਹੀਟ ਤੇ ਲਵਾ ਲਓ ਜੇ ਛੇਤੀ ਲਵਾਉਣੀ ਆ।
ਠੀਕ ਹੈ, ਅਗਲੀ ਹੀਟ ਤੇ ਲਵਾ ਲਓ। ਹੂੰ
ਐ ਤਾਂ ਚਾਹੇ ਦੋ ਚਾਰ ਹੀਟਾਂ ਖਿੰਝਾ ਲਓ, ਕੋਈ ਚੱਕਰ ਨਹੀਂ, ਫਾਇਦਾ ਹੀ ਆ, ਮੌਸਮ ਦੇਖ ਲਵੇ ਯਾਰ।
ਤੇ ਜਿਹੜੀਆਂ ਬੱਕਰੀਆਂ ਸੂਆ ਮੰਨ ਜਾਂਦੀਆਂ ਨੇ ਸੂਣ ਤੋਂ ਬਾਅਦ, ਸਟ੍ਰੈਸ ਜਿਹਾ ਲੈ ਜਾਂਦੀਆਂ ਨੇ।
ਉਹ ਸੂਆ ਮ- ਉਹ ਬੱਕਰੀ ਮੰਨੂ ਜਿਹਨੇ ਬੱਚੇ ਜ਼ਿਆਦਾ ਦਿੱਤੇ ਨੇ, ਜਾਂ ਸੂਆ ਉਹ ਬੱਕਰੀ ਮੰਨੂ ਜਿਹਦੇ ਸੂਏ ਤੇ ਸੂਆ ਪੈ ਗਿਆ, ਵੱਧ ਬੱਚੇ ਦੇਣ ਵਾਲੀ ਬੱਕਰੀ ਸੀ, ਕਿਤੇ ਮਹੀਨੇ ਦੋ ਮਹੀਨਿਆਂ ਬਾਅਦ ਲੱਗੀ ਦੁਬਾਰੇ ਸੂਏ ਵੇਲੇ ਨੂੰ ਉਹਦੇ ਚ ਉਨੀ ਰਿਕਵਰੀ ਹੋਈ ਨਹੀਂ, ਉਹ ਸੂਆ ਛੇਤੀ ਦੇਗੀ।
ਹੂੰ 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 ਹੂੰ
ਜਾਂ ਫਿਰ ਉਹ ਸੂਆ ਦਊਗੀ ਜਿਹਨੂੰ ਕਦੇ ਕੋਈ ਮਸਟੈਟਸ ਵਗੈਰਾ ਆ ਗਈ, ਜਾਂ ਸੂਣ ਦੇ ਉਹਨਾਂ ਦਿਨਾਂ ਦੇ ਵਿੱਚ ਕੋਈ ਮੌਸਮ ਇਸ ਤਰ੍ਹਾਂ ਦਾ ਹੋ ਗਿਆ, ਉਹਨੂੰ ਬੁਖਾਰ ਬਖੂਰ ਰਹਿਣ ਲੱਗ ਗਿਆ, ਉਹ ਸੂਆ ਮੰਨ ਜਾਂਦੀ ਹੁੰਦੀ ਆ।
ਹੂੰ
ਉਹ ਹੌਲੀ ਹੌਲੀ ਰਿਕਵਰ ਹੋ ਜਾਂਦੀ ਆ। ਬਾਹਲਾ ਜ਼ਿਆਦਾ ਵੀ ਨਹੀਂ ਧੱਕਾ ਕਰਨਾ ਚਾਹੀਦਾ, ਉਹਦਾ ਟੈਂਪਰੇਚਰ ਵਗੈਰਾ ਚੈੱਕ ਕਰਦੇ ਰਹੋ, ਉਹੋ ਜਿਹਾ ਉਹਨੂੰ ਮਾੜਾ ਮੋਟਾ ਦਿੰਦੇ ਰਹੋ, ਜ਼ਿਆਦਾ ਵੀ ਨਹੀਂ ਧੱਕਾ ਕਰਨਾ ਚਾਹੀਦਾ medical ਦਾ। ਹੋ ਜਾਂਦੀ ਹੈ ਰਿਕਵਰ ਬੱਕਰੀ, ਆਪਣੇ ਆਪ ਵੀ ਹੋ ਜਾਂਦੀ ਆ। ਖੁਰਾਕ ਖਰੂਕ ਦਾ ਖਿਆਲ ਰੱਖੇ।
ਵੀ ਉਹ ਸਾਲ ਦੇ ਵਿੱਚ ਬਈ ਇੱਕ ਸੂਆ ਲੈਣਾ ਚਾਹੀਦਾ।
ਨਹੀਂ, ਜ਼ਰੂਰੀ ਵੀ ਨਹੀਂ ਹੈਗਾ ਕੋਈ।
ਅੱਛਾ।
ਹੁਣ ਜਿਹਦੇ ਕੋਲ ਬੱਕਰੀਆਂ ਥੋੜ੍ਹੀਆਂ ਨੇ, ਉਹ ਚਾਹੇ ਸਾਲ 'ਚ ਦੋ ਵਾਰ ਸਵਾ ਲਓ ਉਹਨਾਂ ਨੂੰ, ਜਾਣੀ ਸਾਲ ਦੇ ਵਿੱਚ ਦੋ ਵਾਰ ਤਾਂ ਨਹੀਂ ਬੱਕਰੀ ਸੂੰਦੀ।
ਹੂੰ। ਹਾਂ, ਪੰਦਰਾਂ ਮਹੀਨੇ ਲੱਗਦੇ ਆ।
ਹਾਂ, ਪੰਦਰਾਂ ਮਹੀਨੇ, ਸਵਾ ਸਾਲ ਦੇ ਵਿੱਚ ਦੋ ਬੱਕਰੀ ਸੂਏ ਦੇ ਜਾਂਦੀ ਹੈ। ਤਿੰਨ ਚਾਰ ਮਹੀਨੇ ਮਤਲਬ ਉਹਦੇ ਅੱਜ ਅੱਜ ਦੀ ਲੱਗੀ ਹੋਈ ਪੰਜ ਮਹੀਨੇ ਬਾਅਦ ਸੂਪੀ, ਤਿੰਨ ਚਾਰ ਮਹੀਨੇ ਉਹਦੇ ਵਿੱਚ ਗੈਪ ਪੈ ਗਿਆ, ਤਿੰਨ ਕੁ ਮਹੀਨੇ ਦਾ ਲਾਉਣ ਨੂੰ ਤਾਂ ਚਾਹੇ ਵੀਹ ਦਿਨਾਂ ਬਾਅਦ ਲਵਾ ਦਿਓ, ਤਿੰਨ ਕੁ ਮਹੀਨੇ ਦਾ ਗੈਪ ਹੋ ਗਿਆ, ਬੱਚੇ ਬੁੱਚੇ ਪਲ ਜਾਂਦੇ ਆ।
ਹੂੰ।
ਕਈ ਵਾਰ ਮੌਸਮ ਹੀ ਇਹੋ ਜਿਹਾ ਹੁੰਦਾ, ਬੱਕਰੀ ਗੱਭਣ ਹੋਣ ਸਾਰੀ ਦੁੱਧ ਹਟ ਜਾਂਦੀ ਹੈ। ਠੀਕ ਹੈ, ਕਈ ਵਾਰ ਮੌਸਮ ਐ ਹੁੰਦਾ, ਬੱਕਰੀ ਦੁੱਧ ਉਹ ਗੱਭਣ ਹੋਣ ਤੋਂ ਬਾਅਦ ਵੀ ਦੋ ਤਿੰਨ ਚਾਰ ਮਹੀਨੇ ਦੁੱਧ ਦੇ ਜਾਂਦੀ ਹੈ। ਤੇ ਤਿੰਨ ਚਾਰ ਮਹੀਨੇ ਦਾ ਗੈਪ ਹੋ ਗਿਆ, ਉਦੋਂ ਪੰਜ ਮਹੀਨੇ ਹੋਰ ਜੋੜ ਦਿਓ, ਪੰਜ ਚਾਰ ਨੌ ਤੇ ਪੰਜ ਚੌਦਾਂ, ਪੰਦਰਾਂ ਮਹੀਨੇ ਹੋ ਗਏ। ਪੰਦਰਾਂ ਮਹੀਨਿਆਂ 'ਚ ਦੋ ਸੂਏ ਬੱਕਰੀ ਦੇ ਜਾਂਦੀ ਹੈ।
ਅੱਛਾ।
ਉਹ ਆਪਦੀ ਜ਼ਰੂਰਤ ਦੇ ਹਿਸਾਬ ਨਾਲ, ਜੇ ਥੋੜ੍ਹੇ ਪਸ਼ੂ ਨੇ ਸੂਆ ਦੇ ਕੇ ਤੁਸੀਂ ਛੇਤੀ ਮਾਲ ਵਧਾਉਣਾ, ਛੇਤੀ ਸੂਏ ਲਈ ਜਾਓ।
ਤੇ ਦੁੱਧ ਜ਼ਿਆਦਾ ਲੈਣ ਲਈ ਬਈ ਕੀ ਕਰਨਾ ਚਾਹੀਦਾ ਬਈ?
ਦੁੱਧ ਜ਼ਿਆਦਾ ਦੇਣ ਲਈ ਬਸ ਸਿਹਤ ਦਾ ਹੀ ਖਿਆਲ ਰੱਖਣਾ ਪਸ਼ੂ ਦਾ।
ਸਿਹਤ।
ਹਾਂ, ਮੌਸਮੀ ਚਰੇ ਨੇ ਜਿਹੜੇ ਬਾਹਰਲੇ ਸਾਡੇ ਵਾਲੇ ਨੇ, ਬਾਕੀ ਸਟਾਲ ਫੀਡਿੰਗ ਦੇ ਤਾਂ ਸਾਰਾ ਕੁਝ ਚੱਲਦਾ, ਮੱਕੀ ਦਾ ਅਚਾਰ ਹੋ ਗਿਆ, ਗੁਆਰੀ ਦਾ ਨੀਰਾ ਹੋ ਗਿਆ, ਜੰਡ ਪੱਤੀ ਹੋ ਗਈ, ਮੂੰਗੀ ਦਾ ਨੀਰਾ ਹੋ ਗਿਆ, ਢਿੱਡ ਭਰਨਾ ਚਾਹੀਦਾ ਪਸ਼ੂ ਦਾ ਬਸ, ਡੀਵਾਰਮਿੰਗ ਦਾ ਖਿਆਲ ਰੱਖਣਾ।
ਹੂੰ। ਬਾਬੇ
ਤੇ ਬਾਕੀ ਉਹ ਲਿਵਰ ਲੂਵਰ ਟੌਨਿਕ ਜਿਹੜੇ ਹੁੰਦੇ ਨੇ, ਉਹ ਜ਼ਰੂਰਤ ਪੈਣ ਤੇ ਹੁੰਦਾ, ਪਸ਼ੂ ਪਸ਼ੂ ਨੂੰ ਸਪੋਰਟ ਦੀ ਲੋੜ ਹੁੰਦੀ ਹੈ, ਬਿਮਾਰ ਹੋ ਕੇ ਹਟਿਆ ਪਸ਼ੂ।
ਕੈਲਸ਼ੀਅਮ ਵਗੈਰਾ
ਕੈਲਸ਼ੀਅਮ ਵਗੈਰਾ ਖੁਸ਼ਕ ਰੁੱਤ ਦੇ ਵਿੱਚ ਦੇਣਾ, ਗਰਮੀ 'ਚ, ਸਿਆਲਾਂ ਸੂਲਾਂ 'ਚ ਨਹੀਂ,
ਗਰਮੀ 'ਚ ਤੇ ਸਿਆਲਾਂ 'ਚ ਨਹੀਂ ਦੇਣਾ?
ਗਰਮੀ 'ਚ ਅਪ੍ਰੈਲ, ਮਈ, ਜੂਨ, ਇਹ ਕੈਲਸ਼ੀਅਮ ਦੀ ਰੁੱਤ ਹੈ।
ਠੀਕ ਆ।
ਜੇ ਕੈਲਸ਼ੀਅਮ ਦੇਣਾ ਚਾਹੁੰਦਾ, ਬਾਕੀ ਰੁੱਤਾਂ ਦੇ ਵਿੱਚ ਕੈਲਸ਼ੀਅਮ ਦੇਣਾ ਤਾਂ ਧੱਕਾ ਹੀ ਹੈ, ਠੰਡਾ ਹੁੰਦਾ।
ਹੂੰ।
ਹੁਣ ਆਹ ਠੰਡ ਦੇ ਵਿੱਚ ਕੈਲਸ਼ੀਅਮ ਦੇ ਜੋ ਪਸ਼ੂ ਉਹੀ ਠੰਡ ਮੰਨੀ ਜਾਂਦੇ ਨੇ ਪਸ਼ੂ।
ਅੱਛਾ। ਹੂੰ, ਉਹ ਗਰਮੀ 'ਚ ਦੇਣਾ ਚਾਹੀਦਾ।
ਗਰਮੀ ਦੇਣਾ ਚਾਹੀਦਾ ਕੋਈ ਵੀ ਪਸ਼ੂ ਆ, ਮੱਝਾਂ ਗਾਈਆਂ ਦੇ ਵਿੱਚ ਵੀ ਉਹ ਰੁੱਤਾਂ 'ਚ ਦੇ ਲਓ, ਵਧੀਆ ਗੱਲ ਆ।
ਜੇ ਬੱਕਰੀ ਖਾਂਦੀ ਘੱਟ ਹੋਵੇ ਬਈ, ਚਰਾ ਘੱਟ ਕਰਦੀ ਹੋਵੇ ਉਹਨੂੰ ਫਿਰ?
ਉਹਨੂੰ ਕੋਈ ਨਾ ਕੋਈ ਘਾਟ ਹੈ, ਜਾਂ ਟੈਂਪਰੇਚਰ ਡਾਊਨ ਰਹਿੰਦਾ, ਕਮਜ਼ੋਰੀ ਆ, ਉਹਦੇ ਵਿੱਚ ਕੋਈ ਘਾਟ ਹੈ, ਹੈ ਨਾ, ਗਲੂਟਾਮਾਈਨ ਦੀ ਘਾਟ ਹੈ, ਕੁਛ ਵੀ ਉਹਦੀ ਮਤਲਬ ਉਹਦੇ ਹਾਜ਼ਮੇ ਵਾਲੀ ਚੀਜ਼ ਦੀ ਘਾਟ ਹੈ, ਉਹਨੂੰ ਉਸ ਤਰ੍ਹਾਂ ਦਾ ਰਿਕਵਰ ਕੀਤਾ ਜਾਂਦਾ, ਦੇਸੀ ਚੀਜ਼ਾਂ ਨਾਲ ਵੀ ਕੀਤਾ ਜਾਂਦਾ, ਮੈਡੀਕਲ ਨਾਲ ਵੀ ਕੀਤਾ ਜਾਂਦਾ।
ਹੂੰ। ਮੈਡੀਕਲ ਦੇ ਵਿੱਚ ਜਿਵੇਂ ਬਰੋਟਨ।
ਬਰੋਟੋਨ ਤਾਂ ਇੱਕ ਹੋ ਗਿਆ, ਬਾਕੀ ਉਹ ਕਈ ਵਾਰ ਜ਼ਿਆਦਾ ਜੇ ਕ੍ਰਿਟੀਕਲ ਆ, ਜ਼ਿਆਦਾ ਪਸ਼ੂ ਖਰਾਬ ਆ, ਫਿਰ ਜਿਵੇਂ ਇੱਕ ਬਫ ਜ਼ੋਨ ਪਾਊਡਰ ਆਉਂਦਾ, ਇੱਕ ਆਉਂਦਾ ਯਾਰ ਨਾਮ ਭੁੱਲ ਜਾਂਦੇ ਨੇ, ਰਿਊਮੀ ਕੇਅਰ ਆਉਂਦਾ, ਉਹਦਾ ਚਮਚਾ ਲੈ ਲਓ ਬੱਕਰੀ ਦੇ ਸੰਬੰਧ ਵਿੱਚ, ਚਮਚਾ ਉਹਦਾ ਲੈ ਲਓ, ਉਹਦੇ ਵਿੱਚ ਦਸ ਕੁ ਐਮ ਐਲ ਲਿਵਰ ਟੌਨਿਕ ਮਾਰੋ, ਬਾਕੀ ਮਾੜਾ ਮੋਟਾ ਪਾਣੀ ਰਲਾ ਕੇ ਘੋਲ ਜਿਹਾ ਬਣਾ ਕੇ ਪੰਜ ਚਾਰ ਦਿਨ ਲਗਾਤਾਰ ਦੇ ਦਿਓ, ਉਹ ਰਿਕਵਰ ਹੋ ਜਾਂਦੀ ਆ, ਖਾਣ ਲੱਗ ਜਾਂਦੀ ਆ।
ਹੂੰ। ਹੂੰ। ਖਾਣ ਲੱਗ ਜਾਂਦੀ ਆ ਵਧੀਆ। ਠੀਕ ਹੈ।
ਹਾਂ,
ਤੇ ਬਾਕੀ ਹੋਰ ਕੀ ਧਿਆਨ ਰੱਖਣਾ ਜੋ ਗੱਲਾਂ ਹੁੰਦੀਆਂ ਨੇ ਬਈ ਇਹਨਾਂ 'ਚ ਮੈਡੀਕਲ ਦੇ ਸੰਬੰਧ 'ਚ, ਜਾਂ ਮੰਨ ਕੇ ਚੱਲੋ ਇਹਨਾਂ ਦੀਆਂ ਬੱਕਰੀਆਂ ਦੇ ਜਿਹੜੇ ਵਿੱਚ ਖਾਸ ਸਮੱਸਿਆ ਆਉਂਦੀ ਹੋਵੇ ਕੋਈ?
ਬ ਧਿਆਨ ਰੱਖਣ ਯੋਗ ਗੱਲ ਇਹ ਆ, ਦੇਖੋ ਟੈਂਪਰੇਚਰ ਡਾਊਨ ਦੇ ਵਿੱਚ ਵੀ ਬੱਕਰੀ ਉਹੀ ਲੱਛਣ ਦਿਖਾਉਂਦੀ ਆ, ਟੈਂਪਰੇਚਰ ਹਾਈ ਦੇ ਵਿੱਚ ਵੀ ਬੱਕਰੀ ਉਹੀ ਲੱਛਣ ਦਿਖਾਉਂਦੀ ਆ, ਇਕੱਠੀ ਹੋ ਖੜ੍ਹ ਜੂ।
ਹੂੰ।
ਤੇ ਕਈ ਵਾਰ ਲੱਗਦੀ ਆ ਇਕੱਠੀ ਹੋ ਖੜ੍ਹ ਗਈ, ਬੱਕਰੀਆਂ ਵਾਲੇ ਦਾ ਬੁਖਾਰ ਚੜ੍ਹ ਗਿਆ, ਭੱਜ ਕੇ ਟੀਕਾ ਲਾਤਾ, ਟੈਂਪਰੇਚਰ ਉਹਦਾ ਪਹਿਲਾਂ ਹੀ ਡਾਊਨ ਆ, ਡਾਊਨ ਕਰਨ ਵਾਲਾ ਟੀਕਾ ਲਾਤਾ, ਹੋਰ ਡਾਊਨ ਹੋ ਗਿਆ, ਛਿਆਨਵੇਂ ਸਤਾਨਵੇਂ ਤੋਂ ਥੱਲੇ ਆਇਆ, ਬੱਕਰੀ ਊਂ ਅਟੈਕ ਹੋ ਜਾਂਦਾ।
ਹੂੰ।
ਸਭ ਤੋਂ ਪਹਿਲਾਂ ਟੈਂਪਰੇਚਰ ਚੈੱਕ ਕਰੋ, ਥਰਮਾਮੀਟਰ ਰੱਖੋ, ਜੇ ਜਾਣਕਾਰੀ ਹੈਗੀ ਨਹੀਂ ਘਰੇ ਕੋਈ ਜਵਾਕ ਪੜ੍ਹੇ ਪੁੜੇ ਹੁੰਦੇ ਨੇ ਜਾਂ ਕਿਸੇ ਡਾਕਟਰ ਤੋਂ ਬੁਲਾ ਕੇ ਕਰ ਲਓ, ਯਾਨੀ ਟੈਂਪਰੇਚਰ ਚੈੱਕ ਕਰੇ ਬਗੈਰ ਕੋਈ ਵੀ ਟਰੀਟਮੈਂਟ ਨਹੀਂ ਕਰਨਾ ਚਾਹੀਦਾ ਬੱਕਰੀ ਦਾ।
ਪਹਿਲਾਂ।
ਮਸਟੈਟਸ ਆ ਗਈ,
ਹੂੰ।
ਤੁਸੀਂ ਪੇਨ ਕਿਲਰ ਵੀ ਲਾਉਣਾ, ਕੋਈ ਕੁਛ ਵੀ ਕਰਨ ਨਾਲ, ਜਾਂ ਕੋਈ ਕਈ ਵਾਰ ਬੁਖਾਰ ਆ ਨਾਲ, ਮਸਟੈਟਸ ਦੇ ਵਿੱਚ ਬੁਖਾਰ ਹੁੰਦਾ ਹੀ ਹੁੰਦਾ, ਕਈ ਵਾਰ ਟੈਂਪਰੇਚਰ ਡਾਊਨ ਵੀ ਹੁੰਦਾ, ਚੈੱਕ ਕਰ ਲੈਣਾ ਚਾਹੀਦਾ।
ਹੂੰ।
ਟੈਂਪਰੇਚਰ ਚੈੱਕ ਕਰਕੇ ਹੀ ਲਾਉਣਾ।
ਠੀਕ ਹੈ।
ਟੈਂਪਰੇਚਰ ਇੱਕ ਸੌ ਸੱਤ ਅੱਠ ਤੋਂ ਵੱਧ ਜੇ ਤਾਂ ਵੀ ਬੱਕਰੀ ਮਰ ਜਾਂਦੀ ਆ, ਛਿਆਨਵੇਂ ਪਚਾਨਵੇਂ ਤੋਂ ਥੱਲੇ ਆ ਜੇ ਤਾਂ ਵੀ ਬੱਕਰੀ ਮਰ ਜਾਂਦੀ ਆ।
ਹੂੰ।
ਠੀਕ ਹੈ, ਇੱਕ ਸੌ ਦੋ ਇਹਦਾ ਨਾਰਮਲ ਹੁੰਦਾ। ਤੇ ਟੈਂਪਰੇਚਰ ਚੈੱਕ ਕਰੇ ਬਗੈਰ ਕੋਈ ਇਲਾਜ ਨਹੀਂ ਕਰਨਾ ਚਾਹੀਦਾ।
ਵੀ ਬਾਈ ਜ਼ਰੂਰੀ ਆ।
ਹਾਂ,
ਠੀਕ ਹੈ। ਤੇ ਬਾਈ ਜੇ ਕੱਗੀ ਤੈਨੂੰ ਕੋਈ ਬੱਕਰੀਆਂ 'ਚ ਆਉਂਦੀ ਹੈ ਇਹ ਚੀਜ਼ ਦੀ ਸਮੱਸਿਆ ਨਾ, ਫਿਰ ਤੂੰ ਦੇਸੀ ਇਲਾਜ ਕਰਦਾ ਜਾਂ ਵੀ ਕਿਵੇਂ?
ਬਸ ਇਹੀ ਕੁਛ ਵਰਤੀ ਜਾਂਦੇ ਆ, ਵਿੱਚ ਦੇਸੀ ਵੀ ਵਰਤੀ ਜਾਂਦੇ ਆ, ਠੀਕ
ਪੁੱਛ ਪੁੱਛ ਲੈਂਦੇ ਨੇ ਇਹ।
ਅੱਛਾ, ਵੀ ਜਿਵੇਂ ਮੈਂ ਬਾਈ ਤੋਂ ਪੁੱਛ ਲੈਂਦਾ।
ਆ ਨੀ। ਹਾਂ, ਇਹਦੇ ਨਾਲ ਹੈਗਾ ਆਪਣਾ ਆਪੇ ਦੱਸ ਦੁੱਸ ਦਿੰਦਾ ਗਾ ਸਾਰਾ ਕੁਝ, ਇਹੀ ਕਰਦਾ। ਫੋਨ ਫੋਨ ਕਰ ਲੈਂਦਾ, ਇਹਨੂੰ ਦੱਸ ਦਈਦਾ ਬਾਈ ਐਂ ਕਰਕੇ ਐਂ ਗੱਲ ਆ।
ਅੱਛਾ, ਠੀਕ ਹੈ।
ਜਿਵੇਂ ਪਤਾ ਗੱਲ ਕੀ, ਬੱਕਰੀਆਂ ਦੇ ਵਿੱਚ ਜਿਹੜਾ ਪੇਟ 'ਚ ਦਰਦ ਹੈ,
ਹਾਂ।
ਦਰਦ ਮਾਰਦਾ ਛੇਤੀ ਬੱਕਰੀ ਨੂੰ, ਬੁਖਾਰ ਨਾਲ ਨਹੀਂ ਬੱਕਰੀ ਮਰਦੀ ਹੁੰਦੀ। ਬੰਨ ਪੈ ਗਿਆ, ਬੰਨ ਨਾਲ ਨਹੀਂ ਬੱਕਰੀ ਮਰਦੀ ਹੁੰਦੀ।
ਦਰਦ ਛੇਤੀ ਉਹ ਕਰਦਾ।
ਬੰਨ ਵਾਲੀ ਬੱਕਰੀ ਵੀ ਪੰਦਰਾਂ ਪੰਦਰਾਂ ਦਿਨ ਤੁਰੀ ਫਿਰਦੀ ਆ ਹੌਲੀ ਹੌਲੀ ਬੰਨ ਖੋਲ।
ਬੰਨ ਬੰਨ ਕਿਵੇਂ ਖੁ- ਖੁੱਲਿਆ ਜਾਂਦਾ ਬਈ ਫਿਰ ਇਹਦਾ?
ਬੰਨ ਦੇ ਕਈ ਤਰੀਕੇ ਨੇ।
ਹੂੰ।
ਉਹ ਹੁੰਦਾ ਮਤਲਬ ਇਹ ਨਹੀਂ ਹੁੰਦਾ ਵੀ ਕਿਤੇ ਪੈ ਗਿਆ ਮੇਰੇ ਦੱਸੇ ਹੋਏ ਤਰੀਕੇ ਨਾਲ ਹੀ ਬੰਦਾ ਤੁਰ ਪਿਆ, ਉਹ ਕਈ ਤਰੀਕਿਆਂ ਨਾਲ ਖੁੱਲ੍ਹਦਾ।
ਹੂੰ। ਅੱਛਾ, ਕੋਈ ਇੱਕ ਅੱਧਾ ਤਰੀਕਾ ਜਿਵੇਂ?
ਹਾਂ, ਇੱਕ ਦਾ ਤਰੀਕਾ ਗਾ ਉਹਦਾ ਤਾਂ ਉਹਨੂੰ ਤੇਲ ਵਗੈਰਾ, ਬਲੂਟਾਸਲ ਦਵਾਈ ਹੁੰਦੀ ਜਿਵੇਂ ਉਹਦੇ ਵਿੱਚ ਰਲਾ ਕੇ ਵੀ ਦਿੱਤਾ ਜਾਂਦਾ ਹੈ, ਤਾਂ ਸ਼ਰਾਬ ਵੀ ਦਿੱਤੀ ਜਾਂਦੀ ਹੈ।
ਤੇਲ ਸਰ੍ਹੋਂ ਦਾ ਸ਼ਰਾਬ ਵੀ ਦਿੱਤੀ ਜਾਂਦੀ ਆ।
ਬਹੁਤ ਕੁਛ ਆ, ਛੋਟੇ ਛੋਟੇ ਨੁਕਤੇ, ਮਿੱਠਾ ਸੋਡਾ ਵੀ ਦਿੱਤਾ ਜਾਂਦਾ, ਬਹੁਤ ਕੁਛ ਆ।
ਮਿੱਠਾ ਸੋਡਾ ਵੀ ਦਿੱਤਾ ਜਾਂਦਾ, ਤਾਂ ਬਹੁਤ ਚੀਜ਼ਾਂ ਨੇ ਯਾਰ, ਆਈਟਮਾਂ ਬਾਹਲੀਆਂ ਦੇਣੀਆਂ ਪੈਂਦੀਆਂ ਨੇ, ਠੀਕ ਆ ਨੀ।
ਠੀਕ ਹੈ।
ਹਾਂ,
ਬਾਕੀ ਕੋਈ ਗੱਲ ਨਹੀਂ, ਜੇ ਕਿਸੇ ਨੂੰ ਲੋੜ ਪਈ ਤਾਂ
ਬੀਮਾ ਵੀ ਕਰਨਾ ਪੈਂਦਾ,
ਹੂੰ।
ਹੂੰ ਤੇ
ਲੀਮਾ ਵੀ ਕਰਨਾ ਪੈਂਦਾ, ਬਹੁਤ ਕੁਝ ਕਰਨਾ ਪੈਂਦਾ।
ਠੀਕ ਹੈ।
ਇਹਦਾ ਬਹੁਤ
ਵੈਸੇ ਛੇਤੀ ਬੱਕਰੀ ਨੂੰ ਬੰਨ ਦੀ ਪ੍ਰੋਬਲਮ ਆਉਂਦੀ ਨਹੀਂ। ਬੰਨ ਦੀ ਪ੍ਰੋਬਲਮ ਸਟਾਲ ਫੀਡਿੰਗ ਤੇ ਖੜੀਆਂ ਬੱਕਰੀਆਂ ਨੀਰੇ ਨੂਰੇ ਵਾਲੀਆਂ ਨੂੰ ਆਉਂਦਾ। ਉਹ ਬਸ ਮਿੱਠਾ ਸੋਡਾ ਵਗੈਰਾ ਬੱਕਰੀਆਂ ਨੂੰ ਮੇਨਟੇਨ 'ਚ ਰੱਖੇ। ਸਿਆਲਾਂ ਦੇ ਵਿੱਚ ਚਾਹੇ ਗਰਮੀ ਦੇ ਵਿੱਚ ਆ, ਪਾਣੀ ਦੇ ਵਿੱਚ ਮਿੱਠਾ ਸੋਡਾ ਨੂਣ ਵਗੈਰਾ ਪਾਉਂਦੇ ਰਹੋ।
ਤੇ ਦਰਦ ਵਾਲੀ ਗੱਲ ਕਿਵੇਂ ਸੀ ਬਾਈ, ਦਰਦ ਕਿਵੇਂ?
ਦਰਦ ਮਾਰਦਾ ਬੱਕਰੀ ਨੂੰ ਛੇਤੀ।
ਅੱਛਾ।
ਬੱਕਰੀ ਦਾ ਦਰਦ ਉੱਠਿਆ, ਤੁਸੀਂ ਮੰਨ ਲਾ ਦਸ ਵੀਹ ਮਿੰਟ ਖੁੰਝ ਕੇ ਬੱਕਰੀ ਦਰਦ ਨਾਲ ਮਰ ਜਾਂਦੀ।
ਬੱਕਰੀ
ਪੇਟ ਦਾ ਦਰਦ ਨਹੀਂ ਬੱਕਰੀ ਨੂੰ ਛੱਡਦਾ, ਕਿਉਂਕਿ ਪੇਟ ਦਰਦ ਨਾਲ ਬੱਕਰੀ ਦਾ ਟੈਂਪਰੇਚਰ ਵੀ ਡਿੱਗਦਾ ਇੱਕਦਮ ਤੇ ਬੀ ਪੀ ਵੀ ਲੋ ਹੁੰਦਾ।
ਹੂੰ।
ਫਿਰ ਉਹ ਕਈ ਵਾਰ ਟੈਂਪਰੇਚਰ ਤੇ ਬੀ ਪੀ ਉੱਠਦੇ ਹੀ ਨਹੀਂ, ਬੱਕਰੀ ਮਰੀ ਜਾਂਦੀ ਹੁੰਦੀ ਹੈ।
ਇੱਕ ਇਹ ਸਮੱਸਿਆ ਆਉਂਦੀ ਕਿਵੇਂ ਆ?
ਇਹ ਆਉਂਦੀ ਆ ਮਤਲਬ ਮਾੜਾ ਚੰਗਾ ਖਾਣ ਨਾਲ।
ਇਹ ਮਾੜਾ ਚੰਗਾ ਖਾਣਾ।
ਪਿੱਠਾਂ ਪੁੱਠਾਂ ਵਾਲਾ ਕਈ ਵਾਰ ਪੱਤਾ ਹੁੰਦਾ ਕੋਈ ਖਾ ਲੈਂਦੀ ਆ, ਕੋਈ ਮਾੜਾ ਚੰਗਾ ਪੱਤਾ ਪੱਤਾ ਖਾ ਲੈਂਦਾ, ਉਹਦੇ ਨਾਲ ਉੱਠ ਖੜਦਾ।
ਹਾਂ ਹਾਂ,
ਅੱਛਾ।
ਦਰਦ ਹੋਣ ਲੱਗ ਗਿਆ ਤਾਂ ਛੇਤੀ ਉਹਨੂੰ ਛੇਤੀ ਕਰੋ, ਕਵਰ ਕਰੋ।
ਚਾਹ ਜੀਰੀ ਝੋਨਾ
ਜਿਵੇਂ ਪਹਿਲਾਂ, ਹੁਣ ਤਾਂ ਉਹ ਬੰਦ ਹੋ ਗਿਆ, ਨਿਊ ਪ੍ਰੋਫਨ ਟੀਕਾ ਆਉਂਦਾ ਸੀ, ਉਹ ਬੰਦ ਹੋ ਗਿਆ।
ਹੂੰ। ਅੱਛਾ।
ਹੁਣ ਕਾਰਪੇਟ ਵਗੈਰਾ ਜ਼ਿਆਦਾ ਲਾ ਲੈਂਦੇ ਨੇ, ਕਾਰਪੇਟ ਹੋ ਗਿਆ। ਵੈਸੇ ਮੈਲੋਨਿਕਸ ਪਲੇਨ ਲਾ ਲਓ, ਉਹ ਵੀ ਦਰਦ ਹਟਣਾ। ਬੁਖਾਰ ਵਾਲਾ ਟੀਕਾ ਮੈਲੋਨਿਕਸ ਪਲੱਸ, ਮਲਕਸੀ ਟਵੰਟੀ ਕੁਛ ਵੀ ਆ, ਦਰਦ ਹਟਾ ਲੈਂਦੇ ਨੇ।
ਵੀ ਦਰਦ ਹਟਾਓ ਕੇਰਾਂ।
ਵੈਸੇ ਕਾਰਪੇਟ ਠੀਕ ਹੈ।
ਠੀਕ ਹੈ।
ਹਾਂ,
ਵੀ ਜੇ ਦਰਦ ਕਵਰ ਕਰ ਲਿਆ ਤਾਂ ਬਚ ਜੂ, ਨਹੀਂ ਦੀ ਨਹੀਂ।
ਬਸ ਜਦ ਟੀਕਾ ਲੱਗ ਗਿਆ ਦਸ ਪੰਦਰਾਂ ਮਿੰਟ ਦਰਦ ਰੁਕ ਜਾਂਦਾ।
ਦਰਦ ਵੀ ਬਾਈ,
ਹੂੰ।
ਬਾਕੀ ਦੇਸ ਹਾਂ ਦੇਸੀ ਨੁਕਤੇ ਨੇ, ਬਾਕੀ ਖਾਂਦੇ ਪੀਂਦੇ ਮਾੜਾ ਜਿਹਾ ਹਵਾ ਜੀ ਭਰ ਗਈ, ਉਹ ਮਾੜੇ ਮੋਟੇ ਦੇਸੀ ਨੁਕਤੇ ਨੇ, ਤੰਬਾਕੂ ਦੇਤਾ, ਪਾਣੀ ਪਾਤਾ ਉੱਤੇ ਢੂਹੀ ਤੇ, ਉਹ ਹੁੰਦਾ, ਉਹਦੇ ਨਾਲ ਵੀ ਹਵਾ ਹੀ ਨਿਕਲ ਜਾਂਦੀ ਹੈ ਸੈੱਟ ਹੋ ਜਾਂਦੀ।
ਦਰਦ ਵੀ ਕਈ ਤਰ੍ਹਾਂ ਦੇ ਨੇ, ਇੱਕ ਤਰ੍ਹਾਂ ਦੇ ਦਰਦ ਨਹੀਂ ਹੈਗਾ। ਵਿੱਚ ਬੱਕਰੀਆਂ ਨੇ ਹੁਣ, ਵਿੱਚ ਹੁਣ ਬੱਕਰੀਆਂ ਨੇ ਝੋਨਾ ਖਾਂਦੇ ਨੇ, ਉਹਦੇ ਨਾਲ ਵੀ ਦਰਦ ਉੱਠਦਾ,
ਹੂੰ। ਹੂੰ।
ਇਹ ਮਾੜਾ ਝੋਨਾ ਬੱਕਰੀ ਲਈ ਮਾੜਾ।
ਠੀਕ ਆ ਨੀ। ਵਿੱਚ ਦਾਣੇ ਖਾਂਦੀਆਂ ਨੇ ਕਣਕ ਦੇ, ਉਹਦੇ ਨਾਲ ਵੀ ਉੱਠਦਾ।
ਝੋਨਾ ਨਾ ਖਵਾਉਣਾ ਚਾਹੀਦਾ।
ਫੇਰ ਇਹਦਾ ਨਿਰੀ ਜ਼ਹਿਰ ਆ।
ਹਾਂ, ਵਿੱਚ ਹੁਣ ਇਹ ਵੀ ਆਪਣੀ ਇਹ ਗੱਲ ਸੁਣ ਕੇ ਬਹੁਤ ਕਹੋਗੇ ਮੈਂ ਤਾਂ ਖਵਾਉਣ ਵਾਲਾ ਖੋ ਕੇ ਦਿਖਾਵੇ ਕੁਛ, ਇਹ ਮਾਣ ਨਹੀਂ ਕਰਨਾ ਚਾਹੀਦਾ।
ਹਾਂ।
ਹਾਂ
ਇਹ ਝੋਨੇ ਦੇ ਉੱਤੇ ਇਹ ਇਹ ਤਾਂ ਮਾੜਾ ਬੱਕਰੀ ਨੂੰ
ਉਹ ਬਾਈ ਨਾਲੇ ਹੋਰ ਆ
ਮਾੜਾ ਗਾ।
ਮਾੜਾ, ਇਹ ਗਲਦਾ ਨਹੀਂ ਹੁੰਦਾ।
ਯਾਰ, ਝੋਨਾ ਝੋਨਾ ਤਾਂ ਉਹਦੀ ਬੱਕਰੀ ਖਾਊਗੀ ਜਿਹੜੀ ਬੱਕਰੀ ਨੂੰ ਘਰੇ ਦਾਣਾ ਨਹੀਂ ਮਿਲਦਾ, ਠੀਕ ਆ।
ਅੱਛਾ।
ਆਹ ਬੱਕਰੀਆਂ ਫਿਰਦੀਆਂ ਨੇ, ਲੈ ਖਾ ਕੇ ਦਿਖਾਵੇ ਕੋਈ ਝੋਨੇ ਨੂੰ ਮੂੰਹ ਮਾਰ ਕੇ ਦਿਖਾਵੇ, ਜਦ ਉਹਨੂੰ ਦਾਣੀ ਨਹੀਂ ਪਾਉਣਾ, ਉਹ ਆਪੀ ਝੋਨਾ ਖਾਊਗੀ, ਭੁੱਖੀ ਮਰਦੀ, ਹੋਰ ਕੀ ਕਰੂ ਵਿਚਾਰੀ।
ਹੂੰ।
ਹੂੰ
ਠੀਕ ਹੈ।
ਪੇਟ ਭਰ ਕੇ ਰੱਖੋ, ਝੋਨੇ ਨੂੰ ਖਾਂਦੀ ਹੀ ਨਹੀਂ ਬੱਕਰੀ।
ਹੂੰ
ਨਹੀਂ, ਜੇ ਭੇਡ ਬੱਕਰੀ ਮੰਨ ਲਓ ਵੀ ਬੇਬੰਨਾ ਝੋਨਾ ਖਾ ਗਈ, ਤੁਹਾਡੀ ਨਿਗਾਹ 'ਚ ਨਹੀਂ ਰਹੀ, ਖਾ ਗਈ, ਮੰਨ ਲਓ ਮੁੰਜਰਾ ਮੰਜਰਾ ਵੱਧ ਖਾ ਗਈ, ਫਿਰ ਇਹ ਗਲ ਕੇ ਤਾਂ ਨਿਕਲਣਾ ਨਹੀਂ।
ਹੈ ਹਾਂ,
ਜੇ ਤੁਸੀਂ ਕਹੋ ਵੀ ਮਗਰ ਦੀ ਗਲ ਕੇ ਮੀਂਗਣਾ ਮੋਕ ਬਣ ਕੇ ਨਿਕਲੂ, ਨਹੀਂ ਨਿਕਲਣਾ।
ਨਾ ਨਾ ਨਾ,
ਇਹ ਤਾਂ ਫਿਰ ਉਛਾਲੀ ਰਾਹੀਂ ਆਉਣਾ।
ਹੂੰ
ਉਛਾਲੀ ਕਿਹੜੀ ਚੀਜ਼ ਉਹਨਾਂ ਦੇ ਬੱਕਰੀ ਨੂੰ ਫਿਰ ਸ਼ਰਾਬ ਪਿਉਣੀ ਪੈਂਦੀ ਹੈ, ਖਾਰਾ ਪਿਆ ਦੋ, ਥੋੜ੍ਹਾ ਬਹੁਤਾ
ਸ਼ਰਾਬ।
ਖਾਰਾ ਪਿਆ ਦੋ, ਖਾਰਾ ਚ ਮਿੱਠਾ ਸੋਡਾ ਪਾ ਲਓ ਵਿੱਚ,
ਖਾਰੇ ਨਾਲ ਵੀ ਆ ਜਾਂਦੀ ਆ। ਨਹੀਂ ਫਿਰ ਦਾਰੂ ਦਾਰੂ ਸ਼ਰਾਬ ਦਵਾਈ ਦੇ ਤੌਰ 'ਤੇ ਕੋਈ ਮਾੜੀ ਗੱਲ ਨਹੀਂ, ਉਹਦਾ ਇੱਕ ਅੱਧਾ ਮਾੜਾ ਮੋਟਾ ਕੋਈ ਦਸ ਵੀਹ ਐਮ ਐਲ ਪਿਆਤੀ ਬੱਕਰੀ, ਜਦੀ ਉਛਾਲੀ ਮਾਰਦੀ ਆ, ਸਾਰਾ ਕੁਛ ਮੂੰਹ ਰਾਹੀਂ ਬਾਹਰ,
ਮਿੱਠਾ ਸੋਡਾ ਪਾ ਲਓ ਯਾਰ ਵਿੱਚ, ਠੀਕ ਆ ਨੀ। ਅਸਲ ਤਾਂ ਗੱਲ ਹੋਰ ਆ, ਇਹ ਘਰ ਦੀ ਨਹੀਂ ਮਿਲਦੀ ਸ਼ਰਾਬ।
ਹੂੰ
ਜੇ ਘਰ ਦੀ ਮਿਲੇ, ਮੈਂ ਕਹਿੰਦਾ ਇੰਨੀ ਹੀ ਵਾਧੂ ਆ,
ਉਹ ਸਭ ਕੁਝ ਮਿਲ ਜਾਂਦਾ।
ਹੂੰ
ਜਿਵੇਂ ਦਸ ਐਮ ਐਲ ਪੰਜ ਐਮ ਐਲ ਦੇ ਦੋ,
ਕੋਈ ਵੀ ਸ਼ਰਾਬ ਆ ਯਾਰ, ਅਲਕੋਹਲ ਹੈ ਬਸ ਅੰਦਰ ਜਾਣੀ ਚਾਹੀਦੀ ਆ, ਉਛਾਲੀ ਮਾਰਦੀ ਆ ਬੱਕਰੀ ਨੂੰ।
ਠੀਕ ਆ, ਉਹਦੇ ਨਾਲ ਲੋਟ ਹੋ ਜਾਂਦੀ ਹੈ ਵੀ।
ਹਾਂ,
ਉਹਨਾਂ ਨਾਲ ਸੈੱਟ ਹੋ ਜਾਂਦਾ। ਜਾਂ ਫਿਰ ਇਹ ਹੈਗਾ ਕੋਕ ਆਪਣਾ, ਇਹਦੇ ਵਿੱਚ ਮਿੱਠਾ ਸੋਡਾ ਰਲਾ ਕੇ ਦੇ ਦੋ ਥੋੜ੍ਹਾ ਜਿਹਾ।
ਉਹ ਮਾੜੇ ਮੋਟੇ ਵਾਲਾ ਤਾਂ ਕੋਕ ਸਾਰ ਦਿੰਦਾ ਜਾਣੀ, ਨਹੀਂ ਫਿਰ ਸ਼ਰਾਬ ਹੀ ਸਾਰਦੀ ਆ ਸਭ। ਉਲਟੀ ਤਾਂ ਬੱਕਰੀ ਨੂੰ ਸ਼ਰਾਬ ਹੀ ਕਰਾਉਂਦੀ ਆ, ਮੂੰਹ ਰਾਹੀਂ ਆਊ ਝੋਨਾ ਖਾਧਾ ਹੋਇਆ।
ਬਾਕੀ ਯਾਰ ਇਹ ਪ੍ਰੋਬਲਮ ਕਦੇ ਆਈ
ਉਹ ਨਹੀਂ ਆਉਂਦਾ, ਗਲਦਾ ਨਹੀਂ ਹੈਗਾ ਝੋਨਾ ਹੈ ਇਹਦੇ ਅੰਦਰ।
ਹੂੰ ਗਲਦਾ ਨਹੀਂ ਹੁੰਦਾ ਇਹ। ਇਹ ਜਿਹੜਾ ਫਿਲ ਫੁਲਕ ਸਣੇ ਮਾਰਦੀਆਂ ਮੁੰਜਰ ਤੋਂ ਫੁਲਕ ਫੁਲਕਾ ਉੱਤੇ ਕਿਹੜਾ ਉਹ ਨਿਕਲਿਆ ਚੌਲਾ, ਇਹ ਗਲਦਾ ਨਹੀਂ ਹੁੰਦਾ।
ਠੀਕ ਹੈ। ਹੂੰ ਤੇ ਬਈ ਇਹਦਾ ਇੱਕ ਇਹ ਗੱਲ ਦੱਸੋ ਵੀ ਜਿਹੜਾ ਦੁੱਧ ਆ ਉਹ ਗੁਣਾਕਾਰੀ ਕਿਉਂ ਮੰਨਿਆ ਜਾਂਦਾ? ਇੱਕ ਤਾਂ ਇਹ ਵੀ ਕਹੇ ਕਹਿ ਦਿੰਦੇ ਆ ਵੀ ਬਾਹਰ ਚਰਦੀ ਆ ਵੀ ਤਾਂ ਗੁਣਾਕਾਰੀ ਮੰਨਿਆ ਜਾਂਦਾ।
ਦੇਖੋ ਪਤਾ ਗੱਲ ਕੀ ਆ, ਬੱਕਰੀ ਦੀ ਮਸ਼ੀਨਰੀ ਇਸ ਤਰ੍ਹਾਂ ਦੀ ਆ,
ਹੂੰ
ਇਹ ਪੇਟ ਦੀ ਬਣਤਰ ਹੁੰਦੀ ਆ ਇਹਦੇ ਵਿੱਚ। ਮੰਨ ਲਾ ਵੀ ਬੱਕਰੀ ਦੇ ਪੰਜ ਖਾਨੇ ਨੇ ਵਿੱਚ ਪੇਟ ਦੇ, ਤੇ ਫਾਸਟ ਫਾਸਟ ਬਹੁਤ ਆ ਬੱਕਰੀ, ਜੇ ਚਰੀ ਜਾਊ ਨਾਲ ਦੀ ਨਾਲ ਰਿਕਵ ਨਾਲ ਦੀ ਨਾਲ ਹੀ ਹਜਮ ਕਰੀ ਜਾਂਦੀ ਆ, ਮੀਂਗਣਾ ਵੀ ਕਰੀ ਜਾਊ, ਖਾਈ ਜਾਊ, ਇੰਨੀ ਫਾਸਟ ਮਸ਼ੀਨਰੀ ਆ ਬੱਕਰੀ ਦੀ, ਰੱਬ ਵੱਲੋਂ ਹੀ ਇਹ ਕੁਦਰਤੀ ਗੱਲ ਹੈ।
ਅੱਛਾ। ਹਾਂ ਠੀਕ ਹੈ।
ਜਿਵੇਂ ਹੁਣ ਧਾਰਮਿਕ ਫਨੋਮਨੇ ਵਿੱਚ ਜਾਈਏ ਤਾਂ ਮੁਹੰਮਦ ਸਾਡੇ ਮਤਲਬ ਨਬੀ, ਇਸਲਾਮ ਦੇ ਵਿੱਚ ਨਬੀ ਹੋਏ ਨੇ ਨਾ,
ਹੂੰ
ਤੇ ਉਹਨਾਂ ਨੇ ਕਿਹਾ ਸੀ, ਜਾਣੀ ਮੁਸਲਮਾਨਾਂ ਨੂੰ, ਖਾਸ ਕਰਕੇ ਚਰਵਾਹੇ ਮੁਸਲਮਾਨਾਂ ਨੂੰ ਕਿਹਾ ਸੀ ਵੀ ਇਹ ਤੁਹਾਡੇ ਲਈ ਸੁੰਨਤ ਹੈ, ਮਤਲਬ ਇੱਕ ਧਾਰਮਿਕ ਰੂਲ ਆ ਵੀ ਤੁਸੀਂ ਰੱਖਣੀ ਹੈ ਇਹ, ਵੀ ਇਹਦੇ ਵਿੱਚ ਸ਼ਿਫਾ, ਸ਼ਿਫਾ ਮਤਲਬ ਇਲਾਜ, ਬਰਕਤ ਮਤਲਬ ਵਾਧਾ, ਵੀ ਇਹਦੇ ਵਿੱਚ ਵਾਧਾ ਵੀ ਆ, ਇਹਦੇ ਵਿੱਚ ਇਲਾਜ ਵੀ ਆ, ਵੀ ਤੁਸੀਂ ਰੱਖਿਆ ਕਰੋ ਇਸ ਚੀਜ਼ ਨੂੰ।
ਹੂੰ ਅੱਛਾ। ਹੂੰ ਹੂੰ ਠੀਕ ਹੈ।
ਉਹਨਾਂ ਨੇ ਰਿਕਮੈਂਡਡ ਕਰਤੀ ਸੀ, ਮੁਹੰਮਦ ਸਾਹਿਬ ਨੇ ਬੱਕਰੀ ਰਿਕਮੈਂਡਡ ਕਰਤੀ ਸੀ ਮੁਸਲਮਾਨਾਂ ਵਾਸਤੇ, ਖਾਸ ਕਰ ਮੁਸਲਿਮ ਚਰਵਾਹਿਆਂ ਵਾਸਤੇ।
ਹੂੰ
ਰੱਖੀ ਤਾਂ ਸਾਰੇ ਹੀ ਜਾਂਦੇ ਨੇ, ਸਾਰੇ ਰੱਖੋ।
ਹੂੰ
ਉਹਨਾਂ ਨੇ ਇਹ ਤਾਂ ਨਹੀਂ ਕਿਹਾ ਵੀ ਤੁਸੀਂ ਨਹੀਂ ਰੱਖ ਸਕਦੇ, ਮਤਲਬ ਇਹ ਨਹੀਂ ਹੈਗਾ, ਰੱਖੋ, ਸਾਰੇ ਰੱਖੋ ਬੱਕਰੀ।
ਹਾਂ ਹਾਂ
ਹੁਣ ਤਾਂ ਦੇਖੋ ਕ੍ਰਿਸਚਨਾਂ ਨੇ ਵੀ ਇੱਕ ਵਰਡ ਕੱਢਤਾ ਨਾ, G O A T, goat,
ਉਹ ਹਾਂ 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 ਹੂੰ ਹੂੰ ਹੂੰ
greatest of all time, ਹੈ ਨਾ? ਤਾਂ ਬੱਕਰੀ ਫਿਰ ਉਹ ਗੋਟ ਦੇ ਨਾਲ ਹੀ ਬਣਿਆ ਨਾ ਬੱਕਰੀ, ਫਿਰ ਅਸਲ ਤਾਂ ਬੱਕਰੀ ਹੀ ਆ ਫਿਰ ਗ੍ਰੇਟੈਸਟ ਆਫ ਆਲ ਟਾਈਮ, ਬੜਾ ਤਕੜਾ ਮਿਹਣਾ ਨਿਕਲ ਗਿਆ।
ਹੂੰ
ਤੇ ਫਿਰ ਮੁਹੰਮਦ ਸਾਡੇ,
ਬਾਕੀ ਪਹਿਲਾਂ ਸ਼ੁਰੂ ਤੋਂ ਬੱਕਰੀਆਂ ਤਾਂ ਮੁਸਲਮਾਨ ਕਮਿਊਨਿਟੀ ਰੱਖਦੀ ਆ।
ਹਾਂ, ਕਿਉਂਕਿ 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 ਮੁਹੰਮਦਨ ਪੈਗੰਬਰਾਂ ਨੇ ਇਹਨੂੰ ਰਿਕਮੈਂਡਡ ਕੀਤਾ ਨਾ ਆਪਦੇ ਆਪਦੇ ਫੋਲੋਅਰ ਵਾਸਤੇ, ਆਪਦੀ ਉਮਤ ਵਾਸਤੇ
ਸਾਨੂੰ ਸੁੰਨਤ ਨੇ ਨਾ ਵੀਰੇ ਇਹ।
ਹੂੰ
ਵੀ ਰੱਖੋ, ਇਹਦੇ ਵਿੱਚ ਸ਼ਿਫਾ ਵੀ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਸ਼ਿਫਾ ਤੇ ਬਰਕਤ ਇਹਦੇ ਵਿੱਚ ਵੱਧਦੀ ਤੁਰੀ ਜਾਣੀ ਆ।
ਹੂੰ
ਤੇ ਉਹਨਾਂ ਨੇ ਕਹੀਆਂ ਹੋਈਆਂ ਗੱਲਾਂ ਪੂਰੀਆਂ ਹੋ ਰਹੀਆਂ ਨੇ ਅੱਜ ਦੇ ਸਮੇਂ ਦੇ ਵਿੱਚ।
ਹੂੰ ਹੂੰ।
ਸਹੀ ਗੱਲ ਆ
ਬਣ ਗਈ ਨਾ ਉਹਨਾਂ ਦੀ ਕਹੀ ਹੋਈਆਂ ਗੱਲਾਂ ਨੇ। ਜੇ ਗੋਟ ਸ਼ਬਦ ਬਣਿਆ ਗੋ ਗ੍ਰੇਟੈਸਟ ਆਫ ਆਲ ਟਾਈਮ, ਤਾਂ ਮੁਹੰਮਦ ਅਸੀਂ ਤਾਂ ਮੰਨਦੇ ਨਹੀਂ ਵੀ ਮੁਹੰਮਦ ਦੀ ਕਹੀ ਹੋਈ ਗੱਲ ਕੋਈ ਅਧੂਰੀ ਨਹੀਂ ਰਹਿ ਸਕਦੀ।
ਹੂੰ। ਮੱਝਾਂ ਤੋਂ ਵੀ ਮਹਿੰਗੀਆਂ ਵਿਕ ਗਈਆਂ ਬੱਕਰੀਆਂ ਅੱਜ ਦੇ ਟਾਈਮ 'ਚ।
ਹਾਂ, ਤਾਂ ਮੁਹੰਮਦ ਸਾਹਿਬ ਦੀ ਮਤਲਬ ਸੱਲੱਲਾਹੁ ਅਲੈਹਿ ਵਸੱਲਮ ਦੀ ਕਹੀ ਹੋਈ ਗੱਲ ਕਦੇ ਕੋਈ ਝੂਠੀ ਨਹੀਂ ਸਕਦੀ।
ਬਾਈ। ਸਾਡੇ ਲੋਕ ਕਦਰ ਕਰਦੇ ਨੇ ਚੀਜ਼ ਦੀ, ਸਮਝ ਗਏ ਗੱਲ?
ਹੂੰ।
ਸਾਡੇ ਲੋਕ ਨੇਗੇ ਮੁਸਲਮਾਨ ਭਾਈ ਵੱਧ ਬੱਕਰੀ ਲੈਂਦਾ, ਇਹੀ ਰੁਪਈਆਂ ਨੂੰ ਵੱਧ ਖਰੀਦਦਾ।
ਹੂੰ।
ਹੁਣ ਇੰਨੇ ਮਹਾਰਾਸ਼ਟਰ 'ਚ ਬੈਠੇ ਨੇ ਮੁਸਲਮਾਨ ਭਾਈਏ ਨੇ ਸਾਡੇ, ਉਹ ਜਿਹੜੇ ਇੰਨੇ ਇੰਨੀਆਂ ਮਹਿੰਗੀਆਂ ਬੱਕਰੀਆਂ ਖਰੀਦਦੇ ਨੇ, ਕਾਹਤੋਂ ਖਰੀਦਦੇ ਨੇ ਉਹ?
ਹਾਂ। ਸਹੀ।
ਉਹਨਾਂ ਨੂੰ ਪਤਾ ਵੀ ਇਹਨਾਂ ਸਾਡੀ ਉਹ ਹੈ ਸੁੰਨਤ ਆ ਇਹ ਸਾਡੀ, ਉਹਦੇ ਕਾਰਨ ਨਾਲ ਸਾਡੇ ਚੀਜ਼ ਰੱਖੀ ਬੈਠੇ ਨੇ ਸਾਡੇ ਲੋਕ ਨੇ ਜਿਹੜੇ ਬਾਹਰਲੇ ਮਹਾਰਾਸ਼ਟਰ ਵਾਲੇ ਵੱਡੇ ਵੱਡੇ ਸਟੇਟਾਂ ਵਾਲੇ, ਤਾਂ ਹੀ ਕਦਰ ਪਾ ਰਹੇ ਨੇ ਚੀਜ਼ ਦੀ।
ਠੀਕ। ਹੂੰ ਹੂੰ ਹੂੰ।
ਉਹੀ ਥੋੜ੍ਹੋ ਪੈ ਰਹੀ ਆ, ਆਹ ਗੱਲੋਂ ਪੈ ਰਹੀ ਆ ਇਹਨਾਂ ਦੀ ਕਦਰ, ਠੀਕ ਆ।
ਤੇ
ਨਹੀਂ ਹੁਣ ਰੱਖੀ ਦਾ ਯਾਰ ਸਾਹਿਬ ਬੈਠਣਾ, ਇਹ ਤਾਂ ਨਹੀਂ ਗੱਲ ਹੋਣਾ ਚਲਾ ਹਰੇਕ ਰੱਖੀ ਬੈਠਾ, ਕੋਈ ਗੱਲ ਨਹੀਂ, ਸਭ ਦੀ ਕਬੀਲਦਾਰੀ ਆ।
ਉਹ ਫਿਰ ਥੋੜ੍ਹਾ ਧਾਰਮਿਕ ਗੱਲ ਲੰਬੀ ਚਲੀ ਜਾਂਦੀ ਹੈ ਨਾ।
ਹਾਂ
ਹੂੰ।
ਵੀ ਜਾਣੀ ਮਤਲਬ ਤਾਂ ਇਹ ਆ।
ਮਤਲਬ ਪੈਗੰਬਰ ਦੀ ਗੱਲ, ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ, ਮੁਹੰਮਦ ਸਾਹਿਬ ਦੀ ਗੱਲ ਨੂੰ ਝੁਠਲਾਇਆ ਨਹੀਂ ਜਾ ਸਕਦਾ।
ਬਾਕੀ ਸਾਡੇ ਕੁਰਬਾਨੀ ਲਾਉਣੀ ਆ, ਇਹ ਚੀਜ਼ ਦੀ ਕੁਰਬਾਨੀ ਲੱਗ ਰਹੀ ਆ ਸਾਡੇ। ਕੁਰਬਾਨੀ ਲਾਉਣੀ ਆ, ਚਾਹੇ ਸਾਲਾ ਚਾਰ ਲੱਖ ਲੱਗ ਜੇ, ਤਿੰਨ ਲੱਖ ਲੱਗ ਜੇ, ਦੋ ਲੱਖ ਲੱਗ ਜੇ। ਵਿੱਚ ਤਾਕੜੇ ਨੇ ਜਿਹੜੇ ਦੋ ਦੋ ਤਿੰਨ ਤਿੰਨ ਲੱਖ ਰੁਪਏ ਲਾਉਂਦੇ ਨੇਗੇ, ਪੂਰਾ ਸੁਨੱਖਾ ਬੱਕਰਾ, ਪੂਰਾ ਝੋਟੀ ਦਾ ਬੱਕਰਾ ਭਾਲਦੇ ਨੇ, ਕਹਿੰਦੇ ਚਾਹੇ ਸਾਡਾ ਪੰਜ ਲੱਖ ਲੱਗ।
ਆਪੋ ਉਹਦੀ ਗਿੱਲ ਮੁਤਾਬਕ ਆ, ਕੋਈ ਲੱਖਾਂ ਲਾ ਲੈਂਦਾ, ਕੋਈ ਹਜ਼ਾਰਾਂ ਲਾ ਲੈਂਦਾ,
ਆਹੋ।
ਠੀਕ ਆ ਨੀ?
ਹੈ ਨਾ।
ਇਹ ਚੀਜ਼ ਆ, ਉਹ ਇਹਨੂੰ ਕਦਰ ਕਰਦੇ ਨੇ ਚੀਜ਼ ਦੀ ਵੀ ਜਾਣੀ ਮਤਲਬ ਇਹ ਆ।
ਹੂੰ। ਠੀਕ। ਤੇ ਠੀਕ ਆ ਬਾਈ, ਬਹੁਤ ਧੰਨਵਾਦ ਜੀ ਤੁਹਾਡਾ,
ਠੀਕ ਆ ਬਾਈ,
ਹਾਂ ਜੀ।
ਜਿਹੜੀ ਆ ਜਾਣਕਾਰੀ ਹੈ ਨਾ medical ਸੰਬੰਧੀ ਦਿੱਤੀ ਆ ਤੇ ਆ ਵਿੱਚ ਕੁਛ ਕੀਮਤੀ ਗੱਲਾਂ।
ਬਾਕੀ ਪਰਸਨਲੀ ਬੰਦੇ ਫੋਨ ਕਰਦੇ ਵੀ ਰਹਿੰਦੇ ਨੇ, ਆਪਾਂ ਇਹ ਵੀ ਗੱਲ ਨਹੀਂ ਕਿਸੇ ਗੱਲ ਦਾ ਪਰਦਾ ਰੱਖਿਆ,
ਕੋਈ ਗੱਲ।
ਹੂੰ।
ਠੀਕ ਹੈ ਨਾ। ਜਿੰਨੀ ਕੁ ਆਪਾਂ ਨੂੰ ਹੈਗੀ ਮਾੜੀ ਮੋਟੀ ਨੌਲੇਜ ਜੋ ਵੀ ਆ, ਆਪਾਂ ਕਹਿੰਦੇ ਨਾ ਗਿਆਨ ਵੰਡਿਆ ਵਾਧਾ ਹੁੰਦਾ, ਆਪਾਂ ਸਭ ਨੂੰ ਦਿੰਦੇ ਹਾਂ ਟਾਈਮ, ਠੀਕ ਹੈ।
ਹੂੰ। ਠੀਕ ਹੈ ਜੀ।
ਦੱਸੀ ਦੀ ਵੀ ਇਹ ਗੱਲ, ਜਦੋਂ ਬੰਦਾ ਕਈ ਵਾਰ ਵਾਰ-ਵਾਰ ਆਪ ਵੀ ਹੁਣ ਕੰਮ ਕਰਨੇ ਹੁੰਦੇ ਨੇ, ਕਈ ਵਾਰ ਜਾਂਦੇ ਵੀ ਹੁੰਦੇ, ਬੰਦਾ ਵਾਰ-ਵਾਰ ਫੋਨ ਕਰਕੇ ਇੱਕੋ ਹੀ ਗੱਲ ਨੂੰ ਮੈਂ ਕਹਿਣਾ ਹੁੰਦਾ, ਬਾਈ ਨੋਟ ਕਰ ਲੈ, ਮੈਨੂੰ ਦੁਬਾਰਾ ਨਾ ਪੁੱਛੀ ਯਾਰ।
ਹਾਂ ਠੀਕ ਆ।
ਹੂੰ।
ਫਿਰ ਇੱਕੋ ਹੀ ਗੱਲ ਨੂੰ ਵਾਰ-ਵਾਰ ਬਾਈ ਆਹ ਕਿੰਨਾ ਲੱਗਦਾ, ਜਦੋਂ ਇੱਕ ਵਾਰੀ ਦਸ ਤਾਂ ਸਮਾਰ ਕੇ ਸਮਾਰ ਕੇ ਨੋਟ ਕਰ ਲਿਆ ਕਰੋ,
ਠੀਕ ਹੈ।
ਕਈ ਵਾਰ ਐਂ ਹੁੰਦਾ ਬਾਈ ਯਾਰ, ਕਈ ਵਾਰ ਪਸ਼ੂਆਂ 'ਚ ਬੀਜੀ ਹੁੰਦੇ ਆ, ਕਈ
ਠੀਕ ਹੈ। ਬਹੁਤ ਫੋਨ ਆਉਂਦੇ ਨੇ, ਹਾਂ, ਕੰਮ ਹੋਰ
ਟਾਈਮ ਨਹੀਂ ਲੱਗਦਾ।
ਵਾਰ ਕਿਵੇਂ ਹੁੰਦਾ, ਹੁਣ ਪਸ਼ੂ ਵੀ ਸਾਹਮਣੇ ਨੇ ਹਨਾ, ਗੱਲ ਇਹ ਹੁੰਦੀ।
ਵੀ ਹੁੰਦੇ ਨੇ ਬਹੁਤ, ਇੱਧਰ ਉੱਧਰ ਜਾਣਾ ਪੈਂਦਾ, ਜਿੱਥੇ ਫੋਨ ਚੱਕੇ ਨਹੀਂ ਜਾ ਸਕਦਾ ਕਈ ਵਾਰ ਬੰਦਾ ਤਾਂ।
ਫਿਰ ਅਗਲਾ ਕਹਿੰਦਾ ਯਾਰ ਸਾਡਾ ਫੋਨ ਨਹੀਂ ਚੱਕਦਾ, ਕਿਉਂ ਪਸ਼ੂਆਂ 'ਚ ਉਲਝੇ ਹੁੰਦੇ, ਫਿਰ ਫੋਨ ਵੀ ਨਹੀਂ ਚੱਕਿਆ ਜਾਂਦਾ ਬਾਈ।
ਹੂੰ।
ਹਾਂ
ਸਹੀ ਗੱਲ ਆ।
ਗੱਲ ਇਹ ਆ।
ਤੇ ਬਾਈ ਇੱਕ ਵਾਰ 'ਚ ਗੱਲ ਸਮਝ ਲਿਆ ਕਰੋ ਜਾਂ ਲਿਖ ਲਿਆ ਕਰੋ ਜਾਂ ਰਿਕਾਰਡਿੰਗ ਕਰ ਲਿਆ ਕਰੋ ਨਾ ਬਾਈ।
ਹਾਂ
ਹਾਂ, ਬਸ ਉਹ ਬੇਸਿਕ ਜਿਹੀਆਂ ਗੱਲਾਂ ਨੇ ਯਾਰ, ਜਦੋਂ ਤੁਹਾਡੇ ਦੋ ਚਾਰ ਵਾਰ ਹੱਥਾਂ ਵਿੱਚ ਦੀ ਲੰਘ ਗਈਆਂ, ਉਦੋਂ ਬਾਅਦ ਤੁਹਾਨੂੰ ਪਤਾ ਲੱਗ ਜਾਂਦਾ ਵੀ ਆਹ ਲੱਛਣ ਤੇ ਆਹ ਚੀਜ਼ ਲਾਈ ਸੀ।
ਵਾਹ, ਪਤਾ ਲੱਗ ਜੂ। ਸਹੀ ਗੱਲ ਆ।
ਜ਼ਰੂਰੀ ਨਹੀਂ ਵੀ ਅਸੀਂ ਵੀ ਵੱਡੇ ਹਾਂ, ਪਿੰਡ ਦਾ ਡਾਕਟਰ ਹੁੰਦਾ ਕੋਈ, ਉਹਦੀ ਵੀ ਸਲਾਹ ਲੈ ਲਿਆ ਕਰੋ।
ਹੂੰ।
ਇਹੋ ਜਿਹੀ ਗੱਲ ਨਹੀਂ, ਹੋਰ ਵੀ ਬਥੇਰੇ ਬੰਦੇ ਜਾਣਕਾਰ ਬੈਠੇ ਨੇ,
ਬੱਕਰੀਆਂ ਵਾਲਾ ਅਸਲ ਯਾਰ, ਅਸਲ ਬੱਕਰੀਆਂ ਵਾਲਾ ਉਹੀ ਬੱਕਰੀਆਂ ਵਾਲਾ ਜਿਹੜਾ ਬੱਕਰਾ ਬੱਕਰੀ ਦੀ ਇਕੱਲੀ ਇਕੱਲੀ ਨਬਜ਼ ਸਮਝਦਾ, ਉਹ ਬੱਕਰੀਆਂ ਵਾਲਾ ਮੰਨਿਆ ਜਾਂਦਾ,
ਠੀਕ ਹੈ।
ਸਮਝਣੀ ਚਾਹੀਦੀ ਆ।
ਠੀਕ ਆ ਨੀ? ਉਹਦਾ ਤੋਰਾ ਵੀ ਦੇਖੋ, ਉਹਦਾ ਖੜਤ ਵੀ ਦੇਖੋ, ਸਾਰੀ ਚੀਜ਼ ਦੇਖੋ,
ਰੋਗ ਨੂੰ ਰੋਗ ਨੂੰ ਸਮਝ ਕੇ ਨਾ, ਰੋਗ ਨੂੰ ਸਮਝ ਕੇ ਇਲਾਜ ਤਾਂ ਹੀ ਸਹੀ ਕਰੋਗੇ,
ਹੂੰ।
ਉਹਦੀ ਚੀਜ਼ ਦੇਖੋ।
ਤੁਹਾਨੂੰ ਪਤਾ ਹੋਣਾ ਚਾਹੀਦਾ।
ਜਿਹੜਾ ਬੰਦਾ ਉਹਦੀ ਪਰਖ ਕਰ ਗਿਆ ਬੱਕਰੀ ਦੀ ਵੀ ਬੱਕਰੀ ਨੂੰ ਕੀ ਉਹ ਆ, ਕੀ ਬਿਮਾਰੀ ਆ, ਉਹ ਬੱਕਰੀਆਂ ਵਾਲਾ ਅਸਲ ਮੰਨੇ।
ਤੇ ਠੀਕ ਆ ਬਾਈ, ਬਹੁਤ ਧੰਨਵਾਦ ਜੀ।
ਠੀਕ ਆ।
ਠੀਕ ਆ ਬਈ।